Pind Punjabi Channel ਵੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਗੱਲ ਕਰੀਏ ਆਪਾਂ ਭਾਰਤ ਪਾਕਿਸਤਾਨ ਯੁੱਧ ਦੀ ਲੜਾਈਆਂ ਦੀ, ਹੁਣ ਤੱਕ ਜੋ ਵੀ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਜਿਹੜੀਆਂ ਜੰਗਾਂ ਹੋਈਆਂ ਨੇ, 1971 ਆਪਣੇ ਉਸ ਤੋਂ ਬਾਅਦ 1999 Kargil. ਗੱਲ ਕਰੀਏ ਮੌਜੂਦਾ ਸਮਾਂ Kargil ਦੀ ਜਿਹੜੀ ਵਿਕਟਰੀ ਸੀ, Kargil ਦੀ ਜਿਹੜੀ ਆਪਣੀ ਜਿੱਤ ਸੀਗੀ ਭਾਰਤ ਵੱਲੋਂ, ਉਹਦੇ ਇਸ ਵਕਤ ਜਿਹੜੇ ਦਿਨ ਨੇ ਉਹ ਪੂਰਾ ਮਹੀਨਾ ਉਸ ਨੂੰ ਸੈਲੀਬ੍ਰੇਸ਼ਨ ਦੇ ਤੌਰ ਦੇ ਉੱਤੇ ਉਸ ਨੂੰ ਦੇਖਿਆ ਜਾ ਰਿਹਾ, ਉਸ ਨੂੰ ਮਨਾਇਆ ਜਾ ਰਿਹਾ। ਸੋ ਸਾਡੇ ਦਰਮਿਆਨ ਇਸ ਵਕਤ ਮੌਜੂਦ ਨੇ Kargil ਜਿਹੜੀ ਆਪਣੀ ਜੰਗ ਹੋਈ ਸੀ ਉਸਦੇ ਮਹਾਨ ਯੋਧੇ ਨੌਰੰਗ ਸਿੰਘ ਜੀ ਬੀਬੀਪੁਰ, ਜਿਹੜੇ ਉਸ ਵਕਤ ਮੌਜੂਦ ਸੀਗੀ ਇਹਨਾਂ ਦੀ ਯੂਨਿਟ ਦੇ ਵਿੱਚ ਇਹਨਾਂ ਦਾ ਕੀ ਅਹੁਦਾ ਸੀਗਾ, ਕਿਸ ਤਰ੍ਹਾਂ ਇਹਨਾਂ ਨੇ ਸਾਰੇ ਜਿਹੜਾ ਉਹ ਕਾਰਜ ਕੀਤਾ, ਆਪਾਂ ਗੱਲਬਾਤ ਕਰਾਂਗੇ ਡਿਟੇਲ ਦੇ ਵਿੱਚ।
ਹੌਲਦਾਰ ਨਾਰਾਇਣ।
ਨੌਰੰਗ ਸਿੰਘ ਜੀ, ਸਭ ਤੋਂ ਪਹਿਲਾਂ ਅਸੀਂ ਤੁਹਾਡਾ Pind Punjabi Channel ਦੇ ਵਿੱਚ ਸਵਾਗਤ ਕਰਦੇ ਹਾਂ ਅਤੇ ਜੋ ਤੁਹਾਡੀ ਯੂਨਿਟ ਵੱਲੋਂ ਜਿਹੜਾ ਇਹ ਮਹੀਨਾ Kargil ਦੀ ਵਿਕਟਰੀ ਦਾ, Kargil ਦੀ ਜਿੱਤ ਦੀ ਜਿਹੜੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਉਹ ਪੂਰਾ ਚੱਲ ਰਿਹਾ। ਸੋ ਅਸੀਂ ਵੀ ਸਾਡਾ ਵੀ ਮਤ ਸੀਗਾ, ਇਹ ਸਾਡਾ ਵੀ ਬਣਿਆ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰੀਏ, ਇਸ ਜਿਹੜੇ ਪੂਰੇ ਮਹੀਨੇ ਦੇ ਵਿੱਚ ਆਪਣਾ ਯੋਗਦਾਨ ਪਾਈਏ। ਇਹ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਕਿ ਤੁਹਾਡਾ ਉਸ ਵਕਤ ਜਿਹੜੀ ਯੂਨਿਟ ਸੀ ਤੁਹਾਡੀ, ਤੁਹਾਡਾ ਕੀ ਅਹੁਦਾ ਸੀਗਾ?
ਮੈਂ ਸਭ ਤੋਂ ਪਹਿਲਾਂ Pind Punjabi Channel ਦਾ ਸਵਾਗਤ ਕਰਦਾ ਹਾਂ ਕਿ ਉਹ ਸਾਡੇ ਗ੍ਰਹਿ ਵਿਖੇ ਪਹੁੰਚੇ ਨੇ। ਉਹ ਮਹਾਨ ਸ਼ਹੀਦ ਜਿਨ੍ਹਾਂ ਨੇ ਦੇਸ਼ ਲਈ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦੇ ਸਾਡੇ ਦਿਨ ਚੱਲ ਰਹੇ ਨੇ, ਉਹਨੂੰ ਕਵਰ ਕਰਨ ਵਾਸਤੇ ਸਾਡੇ ਕੋਲ ਪਹੁੰਚੇ ਨੇ। ਮੈਂ welcome ਕਰਦਾ, ਜੀ ਆਇਆਂ ਕਰਨਾ Pind Punjabi Channel ਨੂੰ।
ਸ਼ੁਕਰੀਆ, ਸ਼ੁਕਰੀਆ।
ਤੇ ਜੇ ਆਪਾਂ ਅੱਜ Kargil ਜੰਗ ਦੀ ਜੋ ਗੱਲ ਕਰੀਏ ਤਾਂ ਇਹ ਜੋ ਦਿਨ ਨੇ ਸਾਰੇ, ਅਸੀਂ Kargil ਸ਼ਹੀਦਾਂ ਦੀ 25ਵੀਂ ਵਰਸੀ ਆ ਜਿਹੜੀ ਉਹ ਮਨਾ ਰਹੇ ਹਾਂ, ਸਿਲਵਰ ਜੂਬਲੀ ਮਨਾ ਰਹੇ ਹਾਂ ਅਸੀਂ।
ਹਾਂਜੀ ਹਾਂਜੀ, 25 ਸਾਲ ਹੋ ਗਏ ਦੇ ਲਓ ਹੈਂ।
25 ਸਾਲ ਹੋ ਗਏ ਜੀ, ਹਾਂ, 25 ਸਾਲ ਹੋ ਗਏ।
ਹਾਂ ਜੀ, ਹਾਂ ਦੇ ਲਓ।
ਤੇ ਇਹਦਾ ਮਤਲਬ ਮੇਨ ਮਕਸਦ ਸਾਡਾ ਇਹੀ ਹੈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਪੂਰਾ ਸਨਮਾਨ ਦੇਣਾ ਜੀ।
ਸਨਮਾਨ ਦੇਣਾ।
ਕਿਉਂ ਜਿਨ੍ਹਾਂ ਦੇ ਨੌਜਵਾਨ ਪੁੱਤਾਂ ਨੇ ਦੇਸ਼ ਲਈ ਸ਼ਹਾਦਤਾਂ ਦੇ ਦਿੱਤੀਆਂ ਸਾਡੇ ਲਈ, ਤਾਂ ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਜੋ ਪਰਿਵਾਰਾਂ ਨੂੰ ਅਸੀਂ ਸਨਮਾਨ ਦਈਏ ਤੇ ਉਹਨਾਂ ਨੂੰ ਵੀ ਯਾਦ ਕਰੀਏ।
ਹਾਂਜੀ ਹਾਂ
ਤੇ 25 ਸਾਲੇ ਤੇ ਅਸੀਂ ਬਹੁਤ ਵੱਡੇ ਪ੍ਰੋਗਰਾਮ ਸਾਰੇ ਭਾਰਤ ਵਿੱਚ ਚੱਲਦੇ ਨੇ, ਲੇਕਿਨ ਜਿਹੜਾ ਪੰਜਾਬ ਦੇ ਵਿੱਚ ਹੈ, ਪੰਜਾਬ ਦੇ ਵੱਧ ਸ਼ਹੀਦੀਆਂ ਜਿਹੜੀਆਂ ਪੰਜਾਬ ਨੇ ਪਾਈਆਂ ਸੀ ਜੰਗ ਦੇ ਵਿੱਚ ਉਸ ਵਿੱਚ।
ਹਾਂਜੀ ਹਾਂ, ਸਾਰੇ ਉਸ ਦੇ ਵਿੱਚ। ਹਾਂਜੀ।
ਹਾਂਜੀ
ਅੱਛਾ, ਜਿਸ ਤਰ੍ਹਾਂ ਮੈਂ ਪਹਿਲਾਂ ਹੀ ਤੁਹਾਨੂੰ ਸਵਾਲ ਕੀਤਾ ਸੀ, ਉਸ ਟਾਈਮ ਫਿਰ ਉਹ ਯੂਨਿਟ ਦੇ ਵਿੱਚ ਤੁਸੀਂ ਜਿਹੜੇ ਹਾਜ਼ਰ, ਤੁਹਾਡਾ ਕੀ ਅਹੁਦਾ ਸੀ ਉਸ ਟਾਈਮ? ਤੁਸੀਂ ਸਿਪਾਹੀ ਸੀਗੇ ਜਾਂ ਹੌਲਦਾਰ ਕੀ ਸੀ?
ਹਾਂ, ਮੈਂ ਹੌਲਦਾਰ ਨਰੰਗ ਸਿੰਘ ਸਰ, ਮੈਂ ਟਰਾਂਸਪੋਰਟ ਦਾ ਜਿਹੜਾ ਹੌਲਦਾਰ ਸੀਗਾ, ਜਿੱਦਾਂ ਕਿ ਇੱਕ ਅੱਡਾ ਇੰਚਾਰਜ ਹੁੰਦਾ ਨਾ, ਮੈਂ 8 ਸਿੱਖ ਰੈਜੀਮੈਂਟ ਦੇ ਵਿੱਚ ਟਰਾਂਸਪੋਰਟ ਦਾ ਇੱਕ ਅੱਡਾ ਇੰਚਾਰਜ ਸੀ ਔਰ ਸੈਕੰਡ ਇਨ ਕਮਾਂਡ, ਕਮਾਂਡਿੰਗ ਅਫਸਰ ਤੋਂ ਜਿਹੜਾ ਦੂਜੇ ਨੰਬਰ ਤੇ ਅਫਸਰ ਹੁੰਦਾ ਹੈ, ਉਹਦਾ ਮੈਂ ਡਰਾਈਵਰ ਸੀ ਉਸ ਟਾਈਮ ਤੇ।
ਹਾਂ ਹਾਂਜੀ ਹਾਂ ਹਾਂ, ਅੱਛਾ ਜੀ, ਹਾਂ, ਉਹ ਉਸ ਟਾਈਮ ਜਾਣੀ ਯੂਨਿਟ ਦੇ ਵਿੱਚ।
ਹਾਂਜੀ ਹਾਂ, ਯੂਨਿਟ ਦੇ ਵਿੱਚ। ਹਾਂਜੀ
ਅੱਛਾ ਨੌਰੰਗ ਸਿੰਘ ਜੀ, ਜਦੋਂ ਇਹ Kargil ਨੂੰ ਆਪਾਂ ਦੇਖਦੇ ਹਾਂ ਹਨਾ, ਇੱਕ ਵੱਡੀ ਯੁੱਧ ਸੀਗਾ, ਵੱਡਾ ਜੰਗ ਸੀਗੀ ਇਹ। ਉਸ ਟਾਈਮ ਚਲੋ ਸੋਸ਼ਲ ਮੀਡੀਆ ਉਹਨਾਂ ਨਹੀਂ ਆਇਆ, ਪਰ ਜਾਂਦੀ ਟੀਵੀ ਦੇ ਉੱਤੇ ਬਕਾਇਦਾ ਉਹ ਸਾਰਾ ਕੁਛ ਹੈ ਨਾ ਦਿਖਾ ਰਹੇ ਸੀ।
ਹਾਂ, ਹਾਂਜੀ ਹਾਂਜੀ ਹਾਂਜੀ
ਮੈਨੂੰ ਯਾਦ ਆ ਕਿ ਅਸੀਂ ਵੀ ਉਹ 16-17 ਸਾਲ ਦੇ ਹੁੰਦੇ ਸੀਗੇ, ਸਭ ਕੁਝ ਦੇਖਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਬੜਾ ਭਿਆਨਕ ਮੰਜ਼ਰ ਸੀਗਾ ਉਹ। ਇਹ ਕਿਵੇਂ ਪਾਕਿਸਤਾਨ ਨੇ ਫਿਰ ਉਹ ਸਭ ਤੋਂ ਪਹਿਲਾਂ ਉਹਨਾਂ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ ਵੀ ਉਹ ਪਹਾੜੀ ਦੇ ਉੱਤੇ ਉਹ ਕਬਜ਼ਾ ਹੋ ਗਿਆ ਪਾਕਿਸਤਾਨ ਦਾ?
ਐਕਚੁਅਲੀ ਸਰ, ਇੱਕ ਜਿੰਨੀਆਂ ਵੀ ਆਪਣੀ ਹਾਈਟ ਤੇ ਬਾਰਡਰ ਹੈ, ਹਾਈਟ ਦੇ ਪਹਾੜੀਆਂ ਨੇ ਜਿੰਨੀਆਂ ਵੀ ਆਪਣੀਆਂ, ਚਾਹੇ ਉਹ 15,000 ਫੁੱਟ ਲਾ ਲਓ ਤੁਸੀਂ, 17, 18,000, 20,000 ਫੁੱਟ, ਉਹਨਾਂ ਤੇ ਇੱਕ ਕਾਨੂੰਨ ਦੇ ਤਹਿਤ, ਦੋਨੇ ਦੇਸ਼ਾਂ ਦਾ ਕਾਨੂੰਨ ਦੇ ਤਹਿਤ ਇੱਕ ਸਮਝੌਤਾ ਹੋਇਆ ਹੁੰਦਾ ਵੀ ਜਿੰਨਾ ਚਿਰ ਇੱਥੇ ਬਰਫ਼ ਜ਼ਿਆਦਾ ਪਊਗੀ, ਅਸੀਂ ਦੋਨੇ ਜਣੇ ਵਿਡਰਾਲ ਕਰ ਜਾਵਾਂਗੇ।
ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂ ਹਾਂ, ਠੀਕ ਆ।
ਮੰਨ ਲਓ ਪਾਕਿਸਤਾਨ ਦੇ ਬਾਰਡਰ ਤੇ ਅਸੀਂ ਪਾਕਿਸਤਾਨ ਦੀਆਂ ਜਿਹੜੀਆਂ ਟੁਕੜੀਆਂ ਨੇ ਉਹ ਵੀ ਵਿਡਰਾਲ ਕਰ ਜਾਣਗੀਆਂ, ਔਰ ਜਿਹੜੀਆਂ ਸਾਡੀਆਂ ਟੁਕੜੀਆਂ ਨੇ ਭਾਰਤ ਦੀਆਂ, ਉਹ ਵੀ ਪਿੱਛੇ ਵਿਡਰਾਲ ਕਰ ਜਾਣਗੀਆਂ।
ਠੀਕ ਆ, ਉਹ ਵੀ ਕਰ ਜਾਣਗੀਆਂ।
ਜਦੋਂ ਬਰਫ਼ ਉੱਥੋਂ ਖੁਰ ਗਈ, ਮੰਨ ਲਓ ਮਾਰਚ, ਅਪ੍ਰੈਲ, ਮਈ ਮਹੀਨੇ ਦੇ ਵਿੱਚ ਖੁਰ ਜਾਂਦੀ ਹੈ, ਉਹ ਤੋਂ ਬਾਅਦ ਅਸੀਂ ਫੇਰ ਉਹ ਆਪੋ ਆਪਣੀ ਇਕਵਾਈ ਉਹਨਾਂ ਨੂੰ ਕਰ ਲੈਂਦੇ ਹਾਂ ਪੋਸਟਾਂ ਨੂੰ ਜਾ ਕੇ।
ਹਾਂ ਹੂੰ। ਇਹ ਸਾਰਾ ਸਮਝੌਤਾ ਹੁੰਦਾ ਵੀ ਤਾਂ ਜੋ ਜਿਹੜੇ ਜਵਾਨ ਨੇ ਹਨਾ, ਉਹ ਉਹਨਾਂ ਦੀ ਸੁਰੱਖਿਆ ਲਈ।
ਹਾਂ, ਹਾਈਟ ਤੇ ਉਹਨਾਂ ਦੀ ਸੁਰੱਖਿਆ ਦੇ ਵਾਸਤੇ ਜੀ, ਹਾਈਟ ਤੇ ਕੋਈ।
ਹਾਂ, ਪਰ ਉਹ ਉਹਨਾਂ ਨੇ ਇੱਥੇ ਜਾਣ ਦੀ ਕਹਿਣ ਦਾ ਮਤਲਬ ਉਹ ਆਪਣੇ ਵਾਅਦੇ ਤੋਂ ਮੁੱਕਰੇ ਜਾਂ ਫਿਰ ਕਿਵੇਂ?
ਹਾਂ, ਉਹ ਆਪਣੇ ਵਾਅਦੇ ਤੋਂ ਮੁੱਕਰ ਕੇ ਉਹਨਾਂ ਨੇ, ਇੱਕ ਦੁਸ਼ਮਣ ਦੇਸ਼ ਹੈ ਸਾਡਾ ਪਾਕਿਸਤਾਨ, ਉਹਨਾਂ ਨੇ ਇੱਕ ਚਲਾਕੀ ਖੇਡੀ ਸਾਡੇ ਨਾਲ।
ਹੂੰ
ਉਹਨਾਂ ਨੇ ਮੰਨ ਲਓ ਫਰਵਰੀ ਦੇ ਵਿੱਚ, ਫਰਵਰੀ ਮਾਰਚ ਵਿੱਚ ਜਦੋਂ ਬਰਫ਼ ਪਈ ਹੋਈ ਸੀ, ਉਸ ਟਾਈਮ ਜੋ ਟਾਈਗਰ ਹਿੱਲ ਪਹਾੜੀ ਬੜੀ ਉੱਚੀ ਸੀ, ਉਹ ਬੜੀ ਹਾਈਟ ਤੇ ਸੀ।
ਹੂੰ। ਹਾਂ, ਉੱਚੀ ਆ, ਉੱਚੀ ਆ, ਨੌ ਕਾਫੀ ਜ਼ਿਆਦਾ ਹੈ।
ਸਾਡੇ ਵੱਲੋਂ ਜੇ ਆਪਾਂ ਇੱਧਰੋਂ ਦੇਖੀਏ ਤਾਂ ਪਰਲੇ ਪਾਸੇ ਆਪਾਂ ਨੂੰ ਕੁਝ ਨਹੀਂ ਦਿਖਦਾ ਜੀ।
ਠੀਕ ਹੈ।
ਉਹਨਾਂ ਨੇ ਇੱਕ ਉੱਥੇ ਨਾਲ ਉਹਦੇ ਹੈਲਮਟ ਔਰ ਇੱਕ ਛੋਟੀ ਹੋਰ ਪਹਾੜੀ ਸੀ ਉੱਥੇ, ਉਹ ਦੋਨਾਂ ਤੇ, ਉਹ ਦੋ ਸਪਰਾਂ ਦੇ ਪਿਛਲੇ ਪਾਸੇ ਜਹਾਜ਼ ਰਾਹੀਂ ਇਹ ਆਪਣੀ ਫੌਜ ਪਿੱਛੇ ਰਾਤ ਤਾਰਤੀ, ਮੰਨ ਲਓ ਹੈਲੀਕਾਪਟਰ ਰਾਹੀਂ।
ਹੂੰ। ਅੱਛਾ ਜੀ। ਹਾਂ। ਅੱਛਾ। ਅੱਛਾ, ਹੈਲੀਕਾਪਟਰ ਆਏ।
ਉਹਨਾਂ ਨੇ ਆਪਣਾ ਡਿਫੈਂਸ ਬਣਾ ਲਿਆ ਜੀ, ਡਿਫੈਂਸ ਬਣਾ ਲਿਆ।
ਅੱਛਾ।
ਜਦੋਂ ਹੁਣ ਮਾਰਚ ਮਈ ਦੇ ਮਹੀਨੇ ਵਿੱਚ ਜਦੋਂ ਬਰਫ਼ ਖੁਰ ਗਈ ਤਾਂ ਆਪਣੀ ਵੀ ਪੈਟਰੋਲ ਪਾਰਟੀ ਜਾਂਦੀ ਆ ਉੱਥੇ ਆਪਣੇ ਮੋਰਚੇ ਵਾਸਤੇ ਸੈੱਟ ਕਰਨ ਵਾਸਤੇ।
ਹਾਂ। ਹੂੰ
ਪਹਿਲੀ ਜਦੋਂ ਆਪਣੀ ਪੈਟਰੋਲ ਪਾਰਟੀ ਉੱਥੇ ਗਈ ਤਾਂ ਉਹਦੇ ਤੇ ਫਾਇਰਿੰਗ ਆ ਗਿਆ ਟਾਈਗਰ ਹਿੱਲ, ਬਗੈਰ ਕਿਸੇ ਕਨਫਰਮੇਸ਼ਨ ਤੋਂ ਉੱਤੋਂ ਫਾਇਰ ਆ ਗਿਆ।
ਹੂੰ। ਅੱਛਾ, ਬਗੈਰ ਦੱਸੇ, ਬਗੈਰ ਕੋਈ ਜਿਵੇਂ ਆਪਾਂ ਕਹੇ। ਹਾਂ। ਅੱਛਾ ਜੀ।
ਤਾਂ ਜਦੋਂ ਆਪਣੀ ਫੌਜ ਤੇ ਫਾਇਰ ਆ ਗਿਆ ਤਾਂ ਇਹਨਾਂ ਨੇ ਸੋਚਿਆ ਵੀ ਸ਼ਾਇਦ ਘੁਸਪੈਠੀਏ ਵਗੈਰਾ ਆ ਕੇ ਬੈਠ ਸਕਦੇ ਆ ਉੱਥੇ।
ਹੂੰ। ਤੁਹਾਨੂੰ ਉਸ ਟਾਈਮ, ਚਲੋ ਮੈਂ ਤੁਹਾਡੇ ਵਿੱਚ, ਤੁਹਾਨੂੰ ਉਸ ਟਾਈਮ ਹੋ ਗਿਆ ਸੀਗਾ ਵੀ ਉਹ ਜਿਹੜੀ ਪਹਾੜੀ ਹੈ, ਜੋ ਜਗ੍ਹਾ ਵੀ ਉਹਦੇ ਤੇ ਕਬਜ਼ਾ ਉਹਨਾਂ ਨੇ ਕਰ ਲਿਆ ਜਾਂ ਕਿ ਵੀ ਉਹ ਕਰਨ ਵਾਲੇ ਨੇ?
ਨਹੀਂ, ਉਸ ਟਾਈਮ ਇਹ ਸੀਗਾ ਵੀ ਪਤਾ ਨਹੀਂ ਵੀ ਉਹਨਾਂ ਜੋ ਅੱਤਵਾਦ ਵੀ ਆ ਉਹ ਏਰੀਏ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ, ਸ਼ਾਇਦ ਅੱਤਵਾਦੀ ਵੀ ਹੋ ਸਕਦੇ ਨੇ, ਹੈਨਾ।
ਹਾਂ, ਉਹ ਹਾਂ ਹਾਂਜੀ, ਇੱਦਾਂ ਹਾਂ ਵੀ ਦਹਿਸ਼ਤਗਰਦੀ ਵੀ, ਹਾਂਜੀ।
ਹਾਂ, ਇਹਦਾ ਚੀਜ਼ ਦਾ ਜੀ ਬਹੁਤ ਜ਼ਿਆਦਾ ਜਦੋਂ Kargil ਜੰਗ ਅੱਧੀ ਤੋਂ ਵੱਧ ਲੜੀ ਗਈ ਸੀ, ਉਹ ਤੋਂ ਬਾਅਦ ਪਤਾ ਲੱਗਿਆ, ਜਦੋਂ ਸਾਨੂੰ ਉਹਨਾਂ ਦੇ ਸਬੂਤ ਮਿਲੇ ਆਰਮੀ ਦੇ।
ਹਾਂ ਹਾਂ। ਅੱਛਾ ਅੱਛਾ। ਅੱਛਾ ਅੱਛਾ।
ਪਾਕਿਸਤਾਨ ਨਹੀਂ ਮੰਨ ਰਹੀ ਸੀ ਫਿਰ ਵੀ, ਅੱਧੀ ਲੜਾਈ ਚੱਲਦੀ ਚੱਲਦੀ ਚ ਵੀ ਪਾਕਿਸਤਾਨ ਨਹੀਂ ਮੰਨ ਰਹੀ ਸੀ।
ਅੱਛਾ ਜੀ। ਹਾਂ ਵੀ ਹਾਂ ਹਾਂ, ਅੱਛਾ ਵੀ ਇਹ।
ਉਹ ਕਹਿੰਦੇ ਸਾਡੇ ਬੰਦੇ ਨਹੀਂ, ਸਾਡੇ ਫੌਜੀ ਨਹੀਂ ਹੈਗੇ। ਪਰ ਅਸੀਂ ਉਹਨਾਂ ਦੀਆਂ ਜੋ ਕਿ ਪਾਸਬੁੱਕਾਂ, ਪੈਨਸ਼ਨ ਬੁੱਕਾਂ ਹੁੰਦੀਆਂ ਨੇ, ਆਪਣਾ ਤਨਖਾਹ ਲੈਂਦੇ ਨੇ ਜਾਂ ਕੰਟੀਨ ਦੇ ਵਿੱਚ ਬਿੱਲ ਸਮਾਨ ਲਿਆ, ਉਹ ਬਿੱਲ ਅਸੀਂ ਜਦੋਂ ਕਲੈਕਟ ਕਰੇ, ਉੱਥੋਂ ਸਾਨੂੰ ਮਿਲੇ, ਤਾਂ ਮਤਲਬ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਫੌਜ ਆ ਇਹ।
ਹਾਂ। ਹੂੰ। ਅੱਛਾ, ਉਹਨਾਂ ਸੀ ਜਦੋਂ ਚਲੋ ਸਟਾਰਟਿੰਗ ਹੋ ਗਈ, ਤੁਸੀਂ ਵੀ ਜਿਹੜਾ ਜਵਾਬੀ ਹਮਲਾ ਸੀਗਾ ਉਹ ਦੇਣਾ ਸੀਗਾ, ਇਹ ਫਿਰ ਤੁਹਾਡਾ ਜਾਣੀ ਤੁਹਾਨੂੰ ਆਪਣੇ ਤੁਹਾਡੀ ਜਿਹੜੀ ਯੂਨਿਟ ਦੀ ਤੁਹਾਡਾ ਕੀ ਪਹਿਲੀ ਤੁਹਾਡੀ ਪ੍ਰਤੀਕਿਰਿਆ ਜਾਂ ਤੁਹਾਨੂੰ ਉਹਨਾਂ ਨੇ ਫਿਰ ਕੀ ਆਦੇਸ਼ ਦਿੱਤਾ ਕਿ ਤੁਹਾਡੀ ਜ਼ਿੰਮੇਵਾਰੀ ਕੀ ਸੀ ਉੱਥੇ?
ਐਕਚੁਅਲੀ ਸਰ ਸਾਡੀ ਜ਼ਿੰਮੇਵਾਰੀ ਇਹ ਸੀ, ਸਾਨੂੰ ਪਠਾਨਕੋਟ ਸਾਡੀ ਪਲਟਨ ਸੀਗੀ, ਸਾਨੂੰ ਨਹੀਂ ਪਤਾ ਸੀਗਾ ਵੀ ਉੱਥੇ Kargil 'ਚ ਕੋਈ ਲੜਾਈ ਲੱਗੀ ਹੋਈ ਹੈ।
ਅੱਛਾ।
ਅਸੀਂ ਵੈਸੇ ਹੀ ਸਾਡੀ ਜਿਹੜੀ ਪੋਸਟਿੰਗ ਹੈ ਸ਼੍ਰੀਨਗਰ ਦੇ ਵਿੱਚ ਬਾਲਾਪੁਰ ਆਰਮੀ ਦਾ ਇੱਕ ਸਟੇਸ਼ਨ ਹੈ, ਉੱਥੇ ਸਾਡੀ ਪੋਸਟਿੰਗ ਆਈ ਹੋਈ ਸੀਗੀ।
ਹਾਂ, ਪੋਸਟਿੰਗ ਸੀ ਜਿਵੇਂ ਆਪਣੀ, ਹਾਂ, ਜਿਹੜੀ 2-3 ਸਾਲ ਤੋਂ ਬਾਅਦ ਹੁੰਦੀ ਆ।
ਹਾਂ, ਮਤਲਬ 3 ਸਾਲ ਬਾਅਦ ਬਦਲੀ ਹੁੰਦੀ ਆ। ਹਾਂ, ਉਹ ਤੋਂ ਬਾਅਦ ਅਸੀਂ 8 ਤਰੀਕ ਨੂੰ ਸਰ ਅਸੀਂ ਮਾਰਚ ਕਰਿਆ ਪਠਾਨਕੋਟ ਤੋਂ। ਅਸੀਂ 9 ਤਰੀਕ ਨੂੰ ਬਾਲਾਪੁਰ ਜਿਹੜਾ ਸਾਡਾ ਸਟੇਸ਼ਨ ਸੀ ਉਦੋਂ ਉੱਥੇ ਪਹੁੰਚੇ।
ਹੂੰ ਹੂੰ
ਸਾਨੂੰ ਜਸਟ ਉੱਥੇ ਪਹੁੰਚਣ ਤੇ ਹੀ ਪਤਾ ਲੱਗਿਆ, ਸਾਡੇ ਜੋ ਕਮਾਂਡਿੰਗ ਅਫਸਰ ਸੀ ਉਹਨਾਂ ਨੂੰ ਫੋਨ ਆਇਆ, ਜੋ ਡਿਵ ਹੈੱਡਕੁਆਟਰ ਹੈ ਜਿਹਦੇ ਅੰਡਰ ਅਸੀਂ ਉੱਥੇ ਕੰਮ ਕਰਨਾ ਸੀ, ਕਿ ਵੀ ਤੁਹਾਡੀ ਪਲਟਣ ਹੈ ਇਹ ਅੱਗੇ Kargil ਦੇ ਵਿੱਚ ਕੁਛ ਘੁਸਪੈਠੀਏ ਜਾਂ ਕੋਈ ਉਹਨਾਂ ਦੀ ਫੌਜ ਆਪਣੇ ਟਾਈਗਰ ਹਿੱਲ ਤੇ ਜਾਂ ਆਪਣੀ ਪਹਾੜੀ ਤੇ ਆ ਗਈ ਹੈ, ਮੈਂ ਤੁਹਾਨੂੰ ਉੱਥੇ ਭੇਜਣਾ ਚਾਹੁੰਦਾ, ਤੁਸੀਂ ਅੱਜ ਆਪਣੀ ਰਾਤੋਂ ਰਾਤ ਤਿਆਰੀ ਕਰੋ ਔਰ ਕੱਲ੍ਹ ਨੂੰ ਮੈਂ ਪਲਟਨ ਦਾ ਦਰਬਾਰ ਕਰਾਂਗਾ।
ਹੂੰ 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 ਠੀਕ ਹੈ।
ਅੱਗੇ
ਜੇ ਤੁਹਾਡੀ ਪੋਸਟਿੰਗ ਉੱਥੇ ਨਾ ਹੁੰਦੀ ਫਿਰ ਹੋ ਸਕਦਾ ਵੀ ਤੁਹਾਨੂੰ ਨਾ ਹਨਾ ਤੁਸੀਂ ਹਿੱਸਾ ਬਣਦੇ ਹੋ ਉਹ ਚੀਜ਼ ਉਹ।
ਨਹੀਂ, ਇਹ ਅਸੀਂ ਬੜੇ ਖੁਦਕਿਸਮਤੀ ਆਪਦੇ ਆਪ ਨੂੰ ਸਮਝਦੇ ਆ ਜੀ।
ਹਾਂ, ਮੈਂ ਉਹੀ।
ਨੌਕਰੀ ਦੇ ਵਿੱਚ ਸਾਨੂੰ ਇਹ ਚੀਜ਼ ਦਾ ਦੇਸ਼ ਲਈ ਕੁਝ ਨਾ ਕੁਝ ਕਰਨ ਦਾ ਮੌਕਾ ਮਿਲਿਆ। ਦੇਖੋ ਜੀ, ਲੋਕ ਤਾਂ 32-32 ਸਾਲ ਨੌਕਰੀਆਂ ਕਰਕੇ ਇਦਾਂ ਹੀ ਵਾਪਸ ਆ ਜਾਂਦੇ ਨੇ, ਠੀਕ ਹੈ, ਕਿਸੇ ਨੂੰ ਮੌਕਾ ਨਹੀਂ ਮਿਲਦਾ।
ਹਾਂਜੀ ਹਾਂ।
ਅਸੀਂ ਬੜੇ ਕਿਸਮਤ ਵਾਲੇ ਸਮਝਦੇ ਹਾਂ ਵੀ ਵਾਹਿਗੁਰੂ ਨੇ ਸਾਨੂੰ ਮੌਕਾ ਦਿੱਤਾ ਦੇਸ਼ ਲਈ ਕੁਝ ਕੁਰਬਾਨ ਕਰਨ ਦਾ, ਕੁਝ ਦੇਸ਼ ਦੇ ਲਈ ਮਤਲਬ ਕਰਨ ਦਾ, ਸਾਨੂੰ ਇਹ ਸੁਨਹਿਰੀ ਮੌਕਾ ਮਿਲਿਆ, ਅਸੀਂ ਇਹ ਭਾਗਾਂ ਵਾਲੇ ਸਮਝਦੇ ਹਾਂ।
ਹੂੰ ਹੂੰ ਹਾਂ। ਅੱਛਾ, ਫਿਰ ਚਲੋ ਠੀਕ ਆ, ਤੁਹਾਡੀ ਜਿਹੜੀ ਪਲਟਨ ਸੀਗੀ ਪਠਾਨਕੋਟ ਸੀਗੀ ਹਨਾ, ਨੇੜੇ ਸੀਗਾ, ਤੁਹਾਨੂੰ ਹੁਕਮ ਮਿਲਣਾ ਹੀ ਸੀਗਾ।
ਹਾਂ ਹਾਂ ਜੀ,
ਚਲੋ ਠੀਕ ਆ, ਤੁਹਾਨੂੰ ਮੌਕਾ ਮਿਲਿਆ। ਫਿਰ ਜਿਹੜੇ ਤੁਹਾਡੇ ਨਾਲ ਨੌਜਵਾਨ ਸੀਗੇ ਕਿੰਨੇ ਜਣੇ ਸੀਗੇ, ਫਿਰ ਉਹਨਾਂ ਦਾ ਹੌਸਲਾ ਜਾਂ ਕਿਸ ਤਰ੍ਹਾਂ, ਫਿਰ ਕੋਈ ਉਹਨਾਂ ਦੇ ਵਿੱਚੋਂ ਜਿਵੇਂ ਆਪਾਂ ਕਹਿ ਦਈਏ ਕੋਈ ਕਮਜ਼ੋਰ ਜਾਂ ਕੋਈ ਵੀ ਕੋਈ ਕਈ ਵਾਰੀ ਕੋਈ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਹਨਾ ਵੀ ਕਈ ਵਾਰੀ ਵੀ ਕੋਈ ਛੁੱਟੀ ਮੰਗ ਲੈਂਦਾ ਕੋਈ ਜਵਾਨ ਜਾਂ ਕੋਈ ਇਹੋ ਜਿਹਾ ਤਾਂ ਨਹੀਂ ਕੋਈ ਇੰਸੀਡੈਂਟ ਹੋਇਆ?
ਹੌਸਲੇ ਵਾਲੀ ਗੱਲ ਤਾਂ ਜੀ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਅਸੀਂ ਉੱਥੇ ਦੂਏ ਦਿਨ ਦਰਬਾਰ ਸੀ ਡਿੱਬ ਹੈੱਡ ਕਮਾਂਡਰ ਦਾ, ਤਾਂ ਉਹਨੇ ਦਰਬਾਰ ਦੇ ਵਿੱਚ ਪੂਰੀ ਫੌਜ ਬੈਠੀ ਸੀ।
ਹੂੰ
ਜਦੋਂ ਆਇਆ ਤਾਂ ਬੋਲੇ ਸੋਹਣਿਹਾਰ ਦੇ ਜਕਾਰੇ ਬੁਲਾਏ, ਅੱਠ ਸਿੱਖ ਚੜ੍ਹਦੀ ਕਲਾ, ਅੱਠ ਸਿੱਖ ਚੜ੍ਹਦੀ ਕਲਾ ਸਾਡਾ ਮਾਟੋ ਹੈ।
ਹਾਂ। ਅੱਛਾ। ਹਾਂ।
ਜਦੋਂ ਇਹਦੇ ਜਕਾਰੇ ਬੁਲਾਏ ਤਾਂ ਉਹ ਬੜਾ ਖੁਸ਼ ਹੋਇਆ।
ਅੱਛਾ।
ਉਹਨੇ ਸਭ ਤੋਂ ਪਹਿਲਾਂ ਸਾਨੂੰ ਇਹੀ ਗੱਲ ਕਹੀ ਵੀ ਮੈਨੂੰ ਬੜੇ ਮਾਣ ਦੀ ਗੱਲ ਹੈ ਵੀ ਅੱਠ ਸਿੱਖ ਰੈਜੀਮੈਂਟ ਹੈ ਜਿਹੜੀ ਪੰਜਾਬ ਦੀ, ਮੇਰੀ ਡਿਬ ਹੈੱਡਕੁਆਟਰ 'ਚ ਆਈ ਹੈ, ਔਰ ਮੇਰੇ ਇਸ ਸਮੇਂ ਤੇ ਜਦੋਂ ਮੈਂ ਮਤਲਬ ਔਖੀ ਘੜੀ ਦੇ ਵਿੱਚ ਆ ਇੱਥੇ, ਵੀ ਮੈਨੂੰ ਸਿੱਖ ਰੈਜੀਮੈਂਟ ਆਈ ਹੈ ਔਰ ਮੈਨੂੰ ਮਾਣ ਵੀ ਹੈ।
ਹੂੰ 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 ਹਾਂ
ਉਹਨੇ ਇੱਕ ਪੰਜਾਬੀ 'ਚ ਆਪਣਾ ਗੁਰੂ ਗੋਬਿੰਦ ਸਿੰਘ ਜੀ ਦਾ 1.25 ਲੱਖ ਸੇ ਏਕ ਲੜਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਕਹਾਊਂ।
ਹਾਂ, ਤभी ਨਾਮ। ਹਾਂ।
ਉਹ ਮਤਲਬ ਹਿੰਦੀ ਸੀ, ਉਹ ਬੰਦਾ ਹਿੰਦੂ ਸੀਗਾ, ਤਾਂ ਉਹਨਾਂ ਨੇ ਬੜੀ ਹਿੰਦੀ ਬੜੇ ਲਹਿਜੇ ਨਾਲ ਇਹ ਚੀਜ਼ ਕਹੀ।
ਹੂੰ
ਤਾਂ ਸਾਡੇ ਹੌਸਲੇ ਉਸ ਟਾਈਮ ਮਤਲਬ ਬੁਲੰਦ ਹੋ ਗਏ ਜਦੋਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਲਿਆ ਨਾ, ਸਾਡੇ ਹੌਸਲੇ ਬੁਲੰਦ ਹੋ ਗਏ।
ਯਾਨੀ ਹਾਂ ਹਾਂ
ਉਹ ਕਹਿੰਦਾ ਸ਼ੇਰੋ, ਮੈਂ ਤੁਹਾਨੂੰ ਹੁਣ ਅੱਜ ਕੁਝ ਨਹੀਂ ਕਹਿਣ ਆਇਆ, ਮੈਨੂੰ ਤੁਹਾਡੇ ਗੁਰੂਆਂ ਦੀਆਂ ਕੁਰਬਾਨੀਆਂ ਵਾਸਤੇ ਜਾਂ ਤੁਸੀਂ ਦੇਸ਼ ਲਈ ਪਹਿਲਾਂ ਕੁਰਬਾਨੀਆਂ ਤੁਹਾਡੀਆਂ ਕੀਤੀਆਂ ਹੋਈਆਂ ਨੇ ਯਾਦ ਕਰਾਉਣ ਨੂੰ, ਉਹਨਾਂ ਨੂੰ ਮੁੱਖ ਰੱਖਦੇ ਹੋਏ ਮੈਂ ਤੁਹਾਨੂੰ ਕੁਝ ਨਹੀਂ ਕਹਿਣਾ ਹੈਗਾ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ।
ਹਾਂ ਹੂੰ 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 ਉਹ ਜਦੋਂ ਫਿਰ ਬੋਲੇ ਸੋ ਨਿਹਾਲ ਤੇ ਹਨਾ ਜੈਕਾਰਾ ਛੱਡਿਆ, ਇੱਕ ਜੋਸ਼, ਉਹ ਫਿਰ ਅਫਸਰ ਨੇ ਦੇਖ ਕੇ ਫਿਰ ਆਪਣੇ ਆਪ ਉਹ ਤਾਂ ਗਦਗਦ ਹੋ ਗਏ ਜਾਂਦੀ, ਇੱਕ ਤੁਹਾਡੀ ਰੂਪਰੇਖਾ ਦੇਖ ਲਈ ਵੀ ਇੱਕ ਤਾਂ।
ਹਾਂ, ਗੱਲ ਹੋ ਗਿਆ ਜੀ। ਹਾਂ, ਐਕਚੁਅਲੀ ਪਹਿਲਾਂ ਹੀ ਸਰ ਸਾਡੀ ਮਾਰਸ਼ਲ ਕੌਮ ਗਿਣੀ ਜਾਂਦੀ ਹੈ, ਸਿੱਖਾਂ ਦੀ ਜਿਹੜੀ ਕੌਮ ਹੈ ਇਹ ਮਾਰਸ਼ਲ ਕੌਮ ਗਿਣੀ ਜਾਂਦੀ ਹੈ।
ਹਾਂ, ਉਹ ਇੱਕ ਤਾਂ ਹੀ ਇੱਕ ਅਲੱਗ ਇਹਨਾਂ ਨੂੰ ਸਥਾਨ ਦਿੱਤਾ ਹੋਇਆ ਨਾ।
ਹਾਂ, ਉਹਨੂੰ ਮਤਲਬ ਇਹ ਚੀਜ਼ ਹੌਸਲਾ ਹੋ ਗਿਆ ਉਹਦੇ ਨਾਲ ਸਾਡਾ ਕੀ ਕਹਿੰਦੇ ਇੱਕ ਪੰਪ, ਮਤਲਬ ਸਾਡੇ ਹੋਰ ਪੰਪ ਭਰਿਆ ਗਿਆ ਇਹਦੇ ਨਾਲ।
ਠੀਕ ਹੈ।
ਜਦੋਂ ਉਹਨਾਂ ਨੇ ਇੱਕ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਨਾਅਰਾ ਦਿੱਤਾ, 1.25 ਲੱਖ ਸੇ ਇੱਕ ਲਾਊਂ ਤਭੀ ਗੁਰੂ ਗੋਬਿੰਦ ਸਿੰਘ ਨਾਮ ਆਊਂ।
ਹਾਂ,
ਉਹ ਕਹਿੰਦੇ ਤੁਸੀਂ ਯਾਰ 800 ਬੰਦੇ ਹੋ, ਮੈਂ ਤਾਂ 8 ਕਰੋੜ ਭੇਜ ਰਿਹਾ।
8 ਕਰੋੜ ਦੇ ਬਰਾਬਰ ਹੀ ਸੀ।
ਹਾਂ, 8 ਕਰੋੜ ਦੇ ਬਰਾਬਰ ਸੀਗਾ ਜੀ। ਤੇ ਉਸ ਟਾਈਮ ਸਰ ਸਾਨੂੰ ਮਤਲਬ ਉਹਨਾਂ ਨੇ ਉੱਥੋਂ ਰਵਾਨਾ ਕਰਤਾ।
ਅੱਛਾ।
ਰਾਤੋਂ ਰਾਤ ਅਸੀਂ ਜੋ ਚਾਰਜ ਵਗੈਰਾ ਦੂਜੀ ਯੂਨਿਟ ਤੋਂ ਲੈਣਾ ਸੀਗਾ, ਗੱਡੀਆਂ ਲਈਆਂ ਸੀ ਰਾਤੋਂ ਰਾਤ, ਸਾਨੂੰ ਸਮਾਨ ਲਿਆ।
ਹੂੰ ਹੂੰ
ਤਾਂ ਅਸੀਂ 14 ਮਈ ਨੂੰ ਤਾਂ ਅਸੀਂ Kargil ਇੱਕ ਪੈਂਦਾ ਸੀਗਾ ਜੀ ਦਰਾਜ ਸੈਕਟਰ, ਉੱਥੇ ਅਸੀਂ ਸ਼ਾਮ ਨੂੰ ਪਹੁੰਚ ਗਏ।
ਹੂੰ ਹੂੰ ਠੀਕ ਹੈ। ਇਹ ਜਿਸ ਤਰ੍ਹਾਂ ਆਪਾਂ ਚਲੋ ਹੌਸਲੇ ਦੀ ਗੱਲ ਕੀਤੀ ਹੈ ਨਾ, ਵੀ ਜਿਹੜੇ ਤੁਹਾਡੇ ਨਾਲ ਆਪਣੇ ਸਿੱਖ ਰੈਜੀਮੈਂਟ ਨਾਲ ਸਾਰੇ ਜਵਾਨ ਸੀਗੇ ਹਨਾ, ਉਹਨਾਂ ਦਾ ਹੌਸਲਾ ਪੂਰਾ ਸੀਗਾ ਜਿਸ ਤਰ੍ਹਾਂ ਗੱਲ ਕੀਤੀ ਆ। ਅੱਛਾ, ਫਿਰ ਜਦੋਂ ਤੁਸੀਂ ਉੱਥੇ ਪਹੁੰਚੇ, ਫਿਰ ਕਾਰਵਾਈ ਫਿਰ ਤੁਸੀਂ ਕਿਸ ਲਿਹਾਜ਼ ਨਾਲ ਕੀਤੀ? ਫਿਰ ਤੁਹਾਡਾ ਵੀ ਜਵਾਬੀ ਜਿਹੜਾ ਹਮਲਾ ਸੀਗਾ ਉਹ ਜਿਹੜਾ ਫਾਇਰਿੰਗ ਦਾ ਸੀਗਾ, ਜਾਂ ਫਿਰ ਤੁਸੀਂ ਕੋਈ ਹੋਰ ਵੀ ਇਹਦੇ ਨਾਲ ਤਰੀਕਾ ਫਿਰ ਉਹਨਾਂ ਦਾ ਜਵਾਬ ਦਿੱਤਾ
ਸਰ ਜਦੋਂ ਅਸੀਂ ਟਾਈਗਰ ਹਿੱਲ ਦੇ ਬਿਲਕੁਲ ਸਾਹਮਣੇ ਜਾ ਕੇ, ਜੀਟੀ ਰੋਡ ਹਾਈਵੇ ਚੱਲਦਾ ਸੀ, ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਬੜੀ ਫਾਇਰਿੰਗ ਕਰੀ ਸਾਡੀ ਗੱਡੀਆਂ ਤੇ।
ਫਿਰ ਤੁਹਾਡੇ ਉੱਥੇ ਪਹੁੰਚਣ ਤੇ?
ਹਾਂ, ਜਿਹੜਾ ਹਾਈਵੇ ਰੋਡ ਸੀਗਾ ਜੀ Kargil ਤੋਂ ਸਿੱਧਾ ਆਪਣਾ ਟਾਈਗਰ ਹਿੱਲ ਤੋਂ ਸਿੱਧਾ ਉਹ ਕਰਦਾ ਸੀਗਾ, ਤਾਂ ਉਹ ਦਿਖਦੀ ਸੀ ਉੱਥੇ ਗੱਡੀ ਜਾਂਦੀ ਜਾਂ ਬੱਚੇ ਜਾਂਦੇ ਵੀ ਦਿਖਦੇ ਸੀ, ਮਤਲਬ ਕੋਈ ਵੀ ਹੈ ਚਾਹੇ ਕੋਈ ਵੀ ਚੀਜ਼ ਟਾਰਗੇਟ ਕਰਦੀ ਹੈ ਤਾਂ ਉਹ ਰੋਡ ਤੋਂ ਉਹਨਾਂ ਨੂੰ ਦਿਖਦੀ ਸੀਗੀ ਜੀ।
ਹਾਂ। ਅੱਛਾ ਅੱਛਾ ਅੱਛਾ। ਜਿਹੜਾ ਆਪਣੇ ਕਹਿ ਦਈਏ এনवायरमेंਟ ਸੀਗਾ, ਉਹ ਤਾਂ ਫਿਰ ਜਾਂਦੀ ਆਪਣਾ ਪੂਰਾ ਸਾਫ਼ ਸੀਗਾ ਉਸ ਟਾਈਮ, ਵੀ ਕਲੀਅਰੈਂਸ ਹੀ ਹੋ ਗਈ ਸੀ ਹਨਾ?
ਹਾਂ ਹਾਂ ਜੀ ਹਾਂ, ਕਲੀਅਰ, ਹਾਂ ਕਲੀਅਰ ਸੀ ਹੋਊ, ਆਪਾਂ ਨੂੰ ਤਾਂ ਕਲੀਅਰ ਸੀਗੀ, ਪਰ ਉਹ ਪਾਕਿਸਤਾਨ ਨਹੀਂ ਮੰਨਦੀ ਸੀ।
ਹਾਂ, ਠੀਕ ਠੀਕ ਹੈ।
ਉਹ ਕਹਿੰਦੇ ਸੀ ਵੀ ਮੇਰੇ ਕੁਛ ਵਿੱਚ ਹੀ ਹੋ ਸਕਦੇ ਨੇ ਕੋਈ, ਮੇਰੇ ਮਾਰਮੀ ਨਹੀਂ ਹੈ।
ਹਾਂ, ਵੀ ਸਾਡੇ, ਹਾਂ, ਜਦੋਂ ਕਿ ਉਹਦੀ ਪਲੈਨਿੰਗ ਸੀਗੀ ਇਹ।
ਆਪਾਂ ਨੂੰ ਤਾਂ ਕਲੀਅਰ ਸੀਗਾ ਜੀ। ਉਹਦੀ ਹਾਂ, ਉਹ ਇਹ ਸਾਰਾ ਕੰਮ ਉਹਨੇ ਪਲੇਨਿੰਗ ਦੇ ਨਾਲ ਕੀਤਾ ਹੋਇਆ ਸੀਗਾ ਜੀ।
ਹਾਂ, ਪਲੈਨਿੰਗ ਨਾ ਕੀਤਾ ਵੀ ਹਾਂ ਕਿਵੇਂ ਨਾ ਕਿਵੇਂ ਜਿਹੜੇ ਉਹਨਾਂ ਦੇ ਮਨਸੂਬੇ ਨੇ ਹਨਾ, ਜਿਵੇਂ ਆਪਣੇ ਸ਼੍ਰੀਨਗਰ ਵਾਲਾ ਹੋ ਗਿਆ ਜਾਂ ਹੋਰ ਵੀ, ਉਹ ਕਿਵੇਂ ਨਾ ਕਿਵੇਂ ਆਪਾਂ ਅੱਗੇ ਵਧੀਏ ਜਾਂਦੀ ਇਹ ਚੀਜ਼ ਦੇ ਵਿੱਚ।
ਹਾਂਜੀ ਹਾਂ, ਹਾਂ ਜੀ, ਹਾਂਜੀ ਹਾਂਜੀ। ਸਾਨੂੰ ਮਤਲਬ ਜਦੋਂ ਉੱਥੇ ਜੀ ਪਹੁੰਚੇ ਤਾਂ ਸਾਡੇ ਕਮਾਂਡਰ ਅਫਸਰ ਨੂੰ ਬ੍ਰਿਗੇਡ ਕਮਾਂਡਰ ਨੇ ਬੁਲਾਇਆ ਉੱਥੇ, ਤੇ ਉਹਨੇ ਸਾਨੂੰ ਟਾਸਕ ਦਿੱਤਾ ਜੀ, ਜਿਹੜਾ ਤੁਸੀਂ ਗੱਲ ਕਰਦੇ ਸੀ ਕੀ ਟਾਸਕ ਮਿਲਿਆ, ਤਾਂ ਟਾਈਗਰ ਹਿੱਲ ਫਤਿਹ ਕਰਨ ਦਾ ਸਾਨੂੰ ਜੀ ਜਿਹੜਾ ਉੱਥੇ ਟਾਸਕ ਮਿਲਿਆ ਸੀਗਾ ਜੀ।
ਹਾਂ ਹਾਂ, ਵੀ ਕਿਹੜੀ ਜ਼ਿੰਮੇਵਾਰੀ ਮਿਲੀ ਤੁਹਾਨੂੰ? ਹਾਂ, ਵੀ ਤੁਸੀਂ ਹੁਣ ਇਹ ਤੁਹਾਨੂੰ ਇੱਕ ਦੇ ਤਾਂ ਜਾਂਦੀ ਲਾਇਸੈਂਸ ਦੇ ਤਾ ਵੀ ਹਾਂ ਤੁਸੀਂ ਇਹਦੇ ਲਈ ਤੁਸੀਂ ਜੋ ਫਤਿਹ ਕਰਨੀ ਹੈ, ਇਹਦੇ ਲਈ ਤੁਸੀਂ ਜੋ ਕੁਛ ਮਰਜ਼ੀ ਆਪਣਾ ਐਫਰਟ ਕਰੋ।
ਹਾਂ ਹਾਂ, ਵੀ ਤੁਸੀਂ ਟਾਈਗਰ ਹਿੱਲ ਫਤਿਹ ਕਰਨੀ ਹੈ ਜੀ। ਹਾਂ, ਸਾਤੋਂ ਪਹਿਲਾਂ ਜਿਹੜੀ ਉੱਥੇ ਇੱਕ ਪਲਟਨ ਲੱਗੀ ਹੋਈ ਸੀਗੀ ਜੀ, ਗੜਵਾਲ ਰੈਜੀਮੈਂਟ ਸੀਗੀ ਉਹ, ਉਹਦਾ ਵੀ ਕੁਛ ਥੋੜਾ ਜਿਹਾ ਨਿਸ਼ਾਨ ਉੱਥੇ ਹੋ ਗਿਆ ਸੀਗਾ ਵੀ ਉਹਦੇ ਕਰਕੇ ਵੀ ਮਤਲਬ ਇਹਨਾਂ ਨੇ ਕਿਹਾ ਵੀ ਮਤਲਬ ਇਹ ਯੂਨਿਟ ਨੂੰ ਆਪਾਂ ਉਹ ਬਦਲੀ ਕਰ ਦਿੰਦੇ ਨੇ ਜੇ ਕਿਸੇ ਯੂਨਿਟ ਦਾ ਥੋੜਾ ਜ਼ਿਆਦਾ ਨੁਕਸਾਨ ਹੋ ਜਾਏ, ਕਿਉਂਕਿ ਜਵਾਨਾਂ ਦਾ ਮੋਰਾਲ ਨਾ ਡਾਊਨ ਹੋ ਜਾਵੇ।
ਹਾਂ ਹਾਂਜੀ। ਅੱਛਾ। ਹਾਂ,
ਉਹ ਤੋਂ ਬਾਅਦ ਉਹ ਯੂਨਿਟ ਬਦਲੀ ਵੀ ਕਰ ਦਿੰਦੇ ਨੇ ਉੱਥੋਂ, ਵੀ ਦੂਸਰੀ ਯੂਨਿਟ ਨੂੰ ਉੱਥੇ ਲਾ ਦਿੰਦੇ ਨੇ, ਤੇ ਸਾਨੂੰ ਉੱਥੇ ਲਾ ਦਿੱਤਾ ਜੀ।
ਲਾ ਉਹੀ ਗੱਲ ਜਾਂਦੀ। ਤੇ ਫਿਰ ਤੁਹਾਡੀ ਤਾਂ ਨਹੀਂ ਬਦਲੀ ਫਿਰ ਉੱਥੇ ਜਾਣ ਦੀ, ਤੁਹਾਡੀ ਤਾਂ ਉਹੀ ਨੇ, ਉਹੀ ਰਹੀ।
ਨਾ ਨਾ, ਸਾਡੀ ਕੋਈ ਬਦਲੀ ਨਹੀਂ ਹੋਈ ਜੀ ਉੱਥੋਂ। ਹਾਂ, ਸਾਨੂੰ ਉਹ ਟਾਸਕ ਮਿਲਿਆ ਹੈ।
ਹਾਂ,
ਅਸੀਂ ਮਤਲਬ 18 ਮਈ ਤੋਂ ਲੈ ਕੇ 2 ਜੂਨ ਤੱਕ, ਜੇ 18 ਮਈ ਤੋਂ ਲੈ ਕੇ 2 ਜੂਨ ਤੱਕ ਜਿਹੜੇ ਸਾਡੇ ਯੋਧੇ ਸੀ 8 ਸਿੱਖ ਰੈਜੀਮੈਂਟ ਦੇ, ਇਹਨਾਂ ਨੇ ਉਹ ਟਾਈਗਰ ਹਿੱਲ ਨੂੰ ਮਤਲਬ ਏਦਾਂ ਘੇਰੇ ਦੇ ਵਿੱਚ ਪਾ ਲਿਆ ਸੀਗਾ, ਨੱਥ ਪਾ ਲਈ ਸੀ ਪੂਰੀ।
18 ਵਿੱਚ ਲੱਗਦੇ। ਹਾਂ ਹਾਂ। ਅੱਛਾ,
ਬਸ 18 ਜੂਨ ਤੋਂ ਬਾਅਦ ਅਸੀਂ ਉਹ ਨੱਥ ਉਹਦੀ ਟਾਈਟ ਕਰਦੇ ਰਹੇ।
ਠੀਕ ਹੈ। ਇਹ ਟੋਟਲੀ ਜਿਹੜੀ ਇਹ ਆਪਣਾ ਪੂਰਾ ਪ੍ਰੋਸੈਸ ਸੀਗਾ ਤੁਹਾਡੀ ਲੜਾਈ ਦਾ, ਜਿਹਨੂੰ ਆਪਾਂ ਕਹਿ ਦਈਏ, ਕਿੰਨੇ ਦਾ ਸੀ? 10 ਕਿੰਨੇ ਦਿਨ ਦਾ ਸੀਗਾ ਜੀ ਇਹ? ਕਿੰਨੇ ਦਿਨ ਚੱਲੇ?
ਇਹ 2 ਮਹੀਨੇ ਚੱਲੀ ਹੈ ਜੀ।
ਅੱਛਾ, 2 ਮਹੀਨੇ ਚੱਲੀ।
ਦੋ, ਹਾਂ ਸਹੀ ਹੈ, ਜਿਹੜਾ ਚੱਲੀ ਹੈ ਜੀ ਇਹ।
ਹਾਂ, ਇਹ ਕਾਫੀ ਟਾਈਮ ਚੱਲੀ ਫਿਰ।
ਹਾਂ ਹਾਂ, ਬੜੀ ਲੰਮੀ ਲੜਾਈ ਸੀਗੀ ਜੀ ਇਹ।
ਤੇ
ਨਹੀਂ, ਬਹੁਤ ਇਹ ਜਿਹੜੀ ਆਪਾਂ ਗੱਲ ਕਰਦੇ ਹਾਂ ਨਾ 1971 ਦੀ ਵੀ ਹੈ ਨਾ, ਉਹ ਮੈਨੂੰ ਲੱਗਦਾ ਉਹਦੇ ਤੇ ਫਿਲਮ ਵੀ ਬਣੀ ਸੀਗੀ, ਇਹ ਤੇ ਵੀ ਬਣੀ ਹੋਈ ਫਿਲਮ Kargil ਦੇ, ਉਹਨਾਂ ਨੇ ਸੰਜੇ ਦੱਤ ਉਹਨਾਂ ਵਿੱਚ ਹੈਗੇ ਸੀ ਸਟਾਰ, ਉਹ ਬਣੀ ਸੀਗੀ ਫਿਲਮ ਬਣੀ ਸੀਗੀ।
ਹਾਂ ਹਾਂ ਜੀ, ਉਹ ਤੇ ਫਿਲਮ ਬਣੀ ਜੀ, ਇਹ ਤੇ ਬਣੀ ਆ ਜੀ। ਹਾਂ, ਇਹ ਤੇ ਬਣੀ ਆ ਜੀ। ਹਾਂ ਹਾਂ ਜੀ, ਹਾਂ
ਪਰ ਇਹਨੂੰ ਜਾਂਦੀ ਲੋਕਾਂ ਨੇ ਜਾਂਦੀ ਇਹ ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਨਾ ਸੋਸ਼ਲ ਮੀਡੀਆ ਆ ਗਿਆ ਸੀਗਾ, ਟੀਵੀ ਵੀ ਲਗਭਗ ਉਹ ਵਿਸਤਾਰ ਹੋ ਗਿਆ ਸੀ 1999 ਦੇ ਵਿੱਚ।
ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਨਾ ਉਹ ਲੜਾਈ ਦਾ ਪੂਰਾ ਜਿਹੜਾ ਬਾਇਓ ਡਾਟਾ ਸੀਗਾ ਉਸ ਟਾਈਮ ਉਹ ਟੀਵੀ ਤੇ ਵੀ ਹਨਾ ਦਿਖਾ ਰਹੇ ਸੀ, ਜਿਸ ਤਰ੍ਹਾਂ ਦੇਖਿਆ ਅਸੀਂ ਵੀ ਦੇਖਦੇ ਹੁੰਦੇ ਸੀਗੇ।
ਟੀਵੀ ਤੇ ਵੀ
ਅੱਛਾ, ਲੜਾਈ ਦੇ ਵਿੱਚ ਗੱਲ ਕਰੀਏ ਫਿਰ ਆਪਣੇ ਜਿਹੜੇ ਨੌਜਵਾਨ ਸੀਗੇ ਸਿੱਖ ਦੇ, ਸਿੱਖ ਰੈਜੀਮੈਂਟ ਦੇ, ਕਿੰਨੇ ਸ਼ਹੀਦ ਹੋ ਗਏ ਸੀਗੇ?
ਹਾਂ, ਇਹ ਤੋਂ ਪਹਿਲਾਂ ਸਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂ
ਸਾਨੂੰ ਮਤਲਬ ਕਮਾਂਡਰ ਸਾਹਿਬ ਨੇ ਜਦੋਂ ਲਾਸਟ ਫਾਈਨਲ ਆ ਗਿਆ, ਉਹਨਾਂ ਨੇ ਸਾਨੂੰ ਫਾਈਨਲ ਆਰਡਰ ਦੇ ਦਿੱਤੇ ਵੀ ਇੱਕ ਆਪਣੀ ਜਿਹੜੀ ਇੱਕ ਕਮਾਂਡੋ ਪਲਟੂਨ ਹੁੰਦੀ ਹੈ ਜੀ ਸਾਡੀ, ਵੀ ਇੱਕ ਕਮਾਂਡੋ ਪਲਟੂਨ ਦੀ ਤੁਸੀਂ ਅਰੇਂਜ ਕਰੋ, ਆਪਣੇ ਮੁੰਡਿਆਂ ਨੂੰ ਪਾਓ।
ਹਾਂ, ਅੱਛਾ, ਹੂੰ
ਉਹਦੇ ਵਿੱਚ ਅਸੀਂ 2 ਅਫਸਰ ਤੇ 4 JCO, 46 OR, ਟੋਟਲ ਅਸੀਂ 53 ਸਾਡੀ ਪਲਟਨ ਦੀ ਇੱਕ ਅਸੀਂ ਟੀਮ ਬਣਾਈ ਜੋ ਕਮਾਂਡੋ ਕਹਿ ਲਓ ਵੀ ਜਿੱਦਾਂ ਕਿ ਨੌਜਵਾਨ ਮੁੰਡੇ ਹੋਣ ਜਾਂ ਹਨਾ ਤਕੜੇ ਆਪਾਂ ਹੁੰਦੀ ਹੈ ਵੀ ਤਕੜੇ ਬੰਦੇ ਸੀ ਜਿਹੜੇ ਸਾਡੇ ਨੌਜਵਾਨ, ਉਹਨਾਂ ਦੀ ਇੱਕ ਟੀਮ ਬਣਾਈ ਜੀ।
ਹੂੰ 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 ਹੂੰ,
ਉਹ ਟੀਮ ਨੂੰ ਆਰਡਰ ਦਿੱਤਾ ਜੀ ਅਸੀਂ 4 ਤਰੀਕ ਨੂੰ ਉਹ ਟੀਮ ਨੇ ਅੱਗੇ ਫਾਰਵਰਡ ਕਰਿਆ ਜੀ ਉੱਪਰ ਜਾਣ ਵਾਸਤੇ।
ਠੀਕ ਹੈ,
4 ਤਰੀਕ ਨੂੰ ਰਾਤ ਨੂੰ ਜਾ ਕੇ ਉਹਨਾਂ ਨੇ ਜਿਹੜਾ ਹੈਲਮਟ ਦਾ ਸੀਗਾ ਉਹਦਾ ਰਸਤਾ ਜਿਹੜਾ ਕੱਟ ਆਫ ਕਰਤਾ ਜੀ। ਉਹ ਰਸਤਾ ਕੱਟ ਆਫ ਕਰਕੇ ਟਾਈਗਰ ਹਿੱਲ ਤੇ ਪਹੁੰਚ ਗਏ ਜੀ।
ਪਹੁੰਚ ਗਏ।
ਹਾਂ, ਜਦੋਂ ਅਸੀਂ ਟਾਈਗਰ ਹਿੱਲ ਤੇ ਪਹੁੰਚੇ, ਉੱਥੇ ਸਾਡੇ ਜਿਹੜੇ ਜਵਾਨ ਸੀਗੇ, ਦੇਖੋ ਕੈਜੁਅਲਟੀ ਤਾਂ ਬਹੁਤ ਸਾਡੀ ਵੀ ਹੋਈ ਆ ਉਸ ਟਾਈਮ।
ਹੂੰ ਹੂੰ
ਸਾਡੇ ਵੀ 10 15 ਬੰਦੇ ਜਿਹੜੇ ਸਾਡੇ ਮੁੰਡੇ ਸੀ, ਨੌਜਵਾਨ ਹੌਲਦਾਰ ਸੀ ਸਾਰੇ ਜੀ, ਉਹ ਉੱਥੇ ਸ਼ਹੀਦੀਆਂ ਪਾਈਆਂ ਉਸ ਟਾਈਮ ਜਦੋਂ ਟਾਈਗਰ ਹਿੱਲ ਤੇ ਮਤਲਬ ਅਸੀਂ ਕਬਜ਼ਾ, ਜਿਹੜੀ ਇਹ ਟੀਮ ਸੀ ਜਿਹੜੀ 63 ਬੰਦਿਆਂ ਦੀ ਟੀਮ ਗਈ ਆ ਇਹਨੇ ਜਦੋਂ ਕਬਜ਼ਾ ਕਰਿਆ ਉਦੋਂ ਮਤਲਬ ਉਦੋਂ ਇਕੱਠੇ 15 ਬੰਦੇ ਜਿਹੜੇ ਸਾਡੇ ਮੁੰਡੇ ਸ਼ਹੀਦ ਹੋਏ ਜੀ, ਹੌਲਦਾਰ ਕਹਿੰਦੇ ਕਹਾਉਂਦੇ ਹੌਲਦਾਰ ਸੀਗੇ ਸਾਡੇ।
ਹੂੰ, ਯਾਨੀ 15 15 ਨਹੀਂ ਉਹ, ਹਾਂਜੀ ਹਾਂਜੀ, ਹਾਂ, ਉਹ ਸ਼ਹੀਦ ਨਹੀਂ, ਉਹ ਟੋਟਲ ਦੀ ਗੱਲ ਕਰੀਏ ਆਪਾਂ, ਉਹ 2 ਮਹੀਨੇ ਦੇ ਵਿੱਚ।
ਹਾਂ ਹਾਂ, ਉਹ ਵੀ ਦੱਸਦਾ ਜੀ ਮੈਂ ਟੋਟਲ ਤੁਹਾਨੂੰ ਮੈਂ ਅੱਗੇ ਆ ਕੇ ਦੱਸਦਾ ਥੋੜ੍ਹਾ ਜਿਹਾ।
ਹਾਂਜੀ, ਅੱਛਾ,
ਇਹਦੇ ਵਿੱਚ ਮੈਂ ਇੱਕ ਦੱਸਣਾ ਚਾਹੁੰਦਾ ਕਿ ਬੜੀ ਮਤਲਬ ਵੱਡੀ ਗੱਲ ਹੈ ਇਹਦੇ ਵਿੱਚ ਵੀ ਜਦੋਂ ਮਤਲਬ ਉਹਨਾਂ ਨੇ ਇੱਕ ਕਾਊਂਟਰ ਅਟੈਕ ਕਰਦੀ ਹੈ ਜੀ।
ਹੂੰ ਹੂੰ
ਕੋਈ ਵੀ ਦੇਸ਼ ਹੁੰਦਾ ਜਦੋਂ ਆਪਾਂ ਉਹਦੇ ਪਹਾੜੀ ਤੇ ਆਪਾਂ ਨੇ ਮੰਨ ਲਓ ਕਬਜ਼ਾ ਕਰ ਲਿਆ ਟਾਈਗਰ ਹਿੱਲ ਤੇ, ਤਾਂ ਉਹ ਦੇਸ਼ ਇੱਕ ਆਪਣੀ ਪੂਰੀ ਜਿੰਨੀ ਵੀ ਆਪਣੀ ਮਤਲਬ ਜ਼ੋਰ ਅਜ਼ਮਾਈ ਹੁੰਦੀ ਹੈ ਉਹ ਕਰਦਾ ਹੁੰਦਾ, ਉਹਨੂੰ ਕਹਿੰਦੇ ਨੇ ਜੀ ਕਾਊਂਟਰ ਅਟੈਕ।
ਹੂੰ ਹੂੰ, ਕਾਊਂਟਰ ਕਰ।
ਲਾਸਟ ਉਹ ਕਰਦਾ, ਲਾਸਟ ਉਹ ਇਕੱਲਾ ਹੀ ਉਹ ਹੱਥ ਹੁੰਦਾ ਜੀ।
ਹੂੰ,
ਜੇ ਪਾਕਿਸਤਾਨ ਦੇ ਆਪਾਂ ਕਾਊਂਟਰ ਅਟੈਕ ਦੀ ਗੱਲ ਕਰੀਏ ਤਾਂ ਆਪਾਂ ਮੰਨਿਆ ਪਰਮੰਨਿਆ ਕਾਊਂਟਰ ਅਟੈਕ ਹੈ ਜੀ ਪਾਕਿਸਤਾਨ ਦਾ।
ਪਾਕਿਸਤਾਨ ਦਾ ਨਹੀਂ, ਪਾਕਿਸਤਾਨ ਚਾਹੇ ਦੇਸ਼ ਛੋਟਾ ਵੀ ਆ, ਪਰ ਉਹਦਾ ਜਾਣੀ ਦੀ ਜਿਹੜੀ ਇਹ ਕਹਿੰਦੀ ਆਪਣੇ, ਮੈਂ ਵੀ ਸੁਣਿਆ ਜਦੋਂ ਪੜ੍ਹਿਆ ਵੀ ਆ, ਪਰ ਉਹਦੀ ਜਿਹੜੀ ਇਹ ਆਪਾਂ ਕਹਿੰਦੇ ਵੀ ਜਿਹੜੀ ਦੇਸ਼ ਦੀ ਹੁੰਦੀ ਆ ਆਰਮੀ ਪਾਵਰ ਹੁੰਦੀ ਆ ਉਹਦੀ, ਉਹ ਕਾਫੀ ਜ਼ਿਆਦਾ ਵਰਲਡ ਦੇ ਵਿੱਚ ਮਸ਼ਹੂਰ ਆ ਜੀ ਉਹ।
ਹਾਂਜੀ ਹਾਂਜੀ, ਹਾਂ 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 ਹਾਂ, ਮਤਲਬ ਉਹਦਾ ਮੰਨਿਆ ਪਿਆ ਜੀ ਕਾਊਂਟਰ ਅਟੈਕ, ਪਰ ਉਹ ਟੈਂਕਰ ਆਪਣੇ ਟਾਈਗਰ ਹਿੱਲ 8 ਸਿੱਖ ਦੇ ਮਤਲਬ ਯੋਧਿਆਂ ਨੇ ਉਹ ਉਹਦਾ ਜਿਹੜਾ ਕਾਊਂਟਰ ਅਟੈਕ ਕਰਿਆ ਸੀ ਉਹ ਫੇਲ ਕਰਿਆ ਜੀ।
ਹਾਂ, ਹੂੰ,
ਸਾਡੇ ਜਦੋਂ ਮੁੰਡੇ 15 ਸ਼ਹੀਦ ਹੋ ਗਏ, ਸਾਡੇ ਇੱਕ ਸੂਬੇਦਾਰ ਨਿਰਮਲ ਸਿੰਘ ਸੀਗੇ ਸਰ, ਇੱਕ ਹੌਲਦਾਰ ਸੁਖਵਿੰਦਰ ਸਿੰਘ, ਹੌਲਦਾਰ ਜਸਪਾਲ ਸਿੰਘ, ਜਿਹਨੂੰ ਅੱਜ ਕੱਲ੍ਹ ਇੱਥੇ ਪੁਲਿਸ ਦੇ ਵਿੱਚ ਵੀ ਮਤਲਬ ਉਹਦੀ ASI ਦੀ ਨੌਕਰੀ ਮਿਲੀ ਹੋਈ ਹੈ ਜੀ।
ਹਲਾਇਆ। ਹੂੰ ਹੂੰ, ਅੱਛਾ,
ਮਾਨ ਸਨਮਾਨ ਵੱਲੋਂ।
ਠੀਕ ਹੈ।
ਤੇ ਸੂਬੇਦਾਰ ਨਿਰਮਲ ਸਿੰਘ ਤਾਂ ਸ਼ਹੀਦ ਹੋ ਗਏ ਸੀਗੇ ਉਸ ਟਾਈਮ, ਉੱਥੇ ਸ਼ਹੀਦ ਹੋ ਗਏ ਸੀਗੇ।
ਅੱਛਾ ਜੀ। ਠੀਕ।
ਇਹ ਜਦੋਂ ਪੰਜ ਸੱਤ ਬੰਦੇ ਉੱਥੇ ਬਚੇ, ਕਾਊਂਟਰ ਅਟੈਕ ਚੱਲ ਰਿਹਾ ਸੀ, ਤਾਂ ਨਿਰਮਲ ਸਿੰਘ ਜੀ ਨੇ ਵੀ ਮਤਲਬ ਇਹੀ ਉਹਨਾਂ ਨੂੰ ਮੁੰਡੇ ਨੂੰ ਕਿਹਾ, ਜਿਹੜਾ ਕਿ ਤੁਸੀਂ ਕਹਿੰਦੇ ਹੋ ਵੀ ਉਹ ਸੰਨੀ ਦਿਓਲ ਆਰਐਲ ਵਾਲਾ, ਆਰਐਲ ਵਾਲਾ ਸਿਸਟਮ ਉੱਥੇ ਹੋਇਆ ਜੀ।
ਹਾਂ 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 ਹਾਂ। ਅੱਛਾ।
ਹਾਂ, ਆਰਐਲ ਸੀਗਾ ਇਹਨਾਂ ਦੇ ਕੋਲ, ਤੇ ਆਰਐਲ ਦਾ ਮਤਲਬ ਇਹਨਾਂ ਨੇ ਫਾਇਰਿੰਗ ਸ਼ੁਰੂ ਕਰੀ ਫਿਰ ਉੱਥੇ।
ਹਾਂ। ਅੱਛਾ ਜੀ।
ਤਾਂ ਉਹਨੇ ਵੀ ਇਹੀ ਚੀਜ਼ ਕਹੀ ਵੀ ਆਪਾਂ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਕਦੇ ਆਪਾਂ ਹਾਰ ਨਹੀਂ ਮੰਨੀ ਹੈਗੀ, ਹੈਨਾ, ਆਪਾਂ ਤਿੰਨ ਨਹੀਂ ਆਪਾਂ ਤਾਂ ਲੱਖਾਂ ਵੀ ਤੁਸੀਂ।
ਹੂੰ ਹੂੰ ਹੂੰ।
ਤਾਂ ਉਹ ਬੰਦਿਆਂ ਨੇ ਹੌਸਲਾ ਕਰਕੇ ਉਹਨਾਂ ਦੇ ਫਿਰ ਗੋਲੀਆਂ ਗੋਲੀਆਂ ਬਹੁਤ ਲੱਗੀਆਂ ਗੋਡਿਆਂ 'ਚ ਸਾਰਿਆਂ 'ਚ, ਪਰ ਉਹ
ਹਾਂ ਹਾਂ। ਉਹ ਸ਼ਹੀਦ ਹੋਣ ਤੋਂ ਬਿਨਾਂ ਬਿਨਾਂ ਜਾਣ ਦੀ ਜਿਹੜੇ ਇੰਜਰਡ ਵੀ ਹੋਏ ਨੇ, ਜਿਵੇਂ ਆਪਾਂ ਕਹਿੰਦੇ ਵੀ ਜਿਹੜੇ।
ਹਾਂ ਹਾਂ ਜੀ, ਹਾਂਜੀ, ਉਹਦੇ ਵਿੱਚ ਤੁਹਾਨੂੰ ਦੱਸਦਾ ਜੀ ਹੋਰ, ਉਹਦੇ ਵਿੱਚ ਉਹਨਾਂ ਨੇ ਵੀ ਇੱਕ ਸਪੈਸ਼ਲ ਕਰਨਲ ਸ਼ੇਰ ਖਾਂ
ਅੱਛਾ ਜੀ।
ਮੇਜਰ ਸੀਗਾ ਉਹਨਾਂ ਦਾ ਸੀਗਾ ਜੀ ਕਰਨਲ ਸ਼ੇਰ ਖਾਂ, ਤੇ ਇੱਕ ਸਪੈਸ਼ਲ ਸਰਵਿਸ ਦਾ ਮੇਜਰ ਸੀਗਾ ਜੀ ਇਕਬਾਲ।
ਹਾਂ। ਅੱਛਾ ਜੀ।
ਉਹ ਜੋ ਅਗਵਾਈ ਕਰ ਰਹੇ ਸੀ ਕਾਊਂਟਰ ਅਟੈਕ ਦੀ, ਉਹਨਾਂ ਨੂੰ ਆਪਣੀ ਮਤਲਬ ਯੋਧਿਆਂ ਨੇ ਮਾਰ ਮੁਕਾਇਆ ਜੀ ਉੱਥੇ।
ਠੀਕ ਹੈ। ਅੱਛਾ ਅੱਛਾ।
ਉਹਨਾਂ ਨੂੰ ਉਹਨਾਂ ਮਾਰ ਮਾਰ ਕੇ ਉਹਨਾਂ ਦੀਆਂ ਡੈੱਡ ਬੋਡੀਆਂ ਵੀ ਆਪਾਂ ਲੈ ਗਏ ਜਾ ਕੇ।
ਅੱਛਾ ਜੀ।
ਆਪਾਂ ਉਹਨਾਂ ਨੂੰ ਦਿੱਲੀ ਦੇ ਥਰੂ, ਆਪਾਂ ਉਹਨਾਂ ਨੂੰ ਦਿੱਲੀ ਦੇ ਥਰੂ, ਮਤਲਬ ਆਰਮੀ ਦੇ ਥਰੂ ਉਹਨਾਂ ਨੂੰ ਵਾਪਸ ਭੇਜਿਆ।
ਅੱਛਾ ਜੀ। ਹਾਂ।
ਔਰ ਉਹਦੇ ਵਿੱਚ ਇੱਕ ਜੇਲ੍ਹ 'ਚ ਚਿੱਠੀ ਲਿਖ ਕੇ ਪਾਈ ਆ ਸਾਡੇ ਆਰਮੀ ਚੀਫ ਨੇ।
ਹੂੰ ਹੂੰ।
ਉਹ 'ਚ ਇਹ ਕਿਹਾ ਵੀ ਤੁਹਾਡੇ ਜਿਹੜੇ ਯੋਧੇ ਸੀ ਬੜੀ ਬਹਾਦਰੀ ਨਾਲ ਲੜੇ ਨੇ, ਇਹ ਵੀ ਬੜੀ ਬਹਾਦਰੀ ਨਾਲ ਲੜੇ ਨੇ, ਇਹਨਾਂ ਨੂੰ ਵੱਡੇ ਤੋਂ ਵੱਡਾ ਸਨਮਾਨ ਮਿਲਣਾ ਚਾਹੀਦਾ।
ਅੱਛਾ ਅੱਛਾ। ਬਾਕੀ ਜਾਣਦੀ ਇਹ ਗੱਲ ਹੈ।
ਹਾਂ, ਬਾਕੀ ਮਤਲਬ ਇਹ ਚੀਜ਼ ਮੰਨੀ ਹੈ ਵੀ ਬੜੇ ਯੋਧਿਆਂ ਨਾਲ ਬੜੀ ਉਹ ਲੜਾਈ ਲੜੀ ਹੈ, ਇਹਨਾਂ ਨੂੰ ਕੋਈ ਨਾ ਕੋਈ ਸਨਮਾਨ ਜ਼ਰੂਰ ਮਿਲਣਾ ਚਾਹੀਦਾ।
ਹਾਂ।
ਜਦੋਂ ਆਪਾਂ ਨੇ ਡੈੱਡ ਬੋਡੀਆਂ ਬੜੇ ਸਨਮਾਨ ਨਾਲ ਭੇਜੀਆਂ ਨੇ, ਸਾਰਾ ਕੁਝ ਕਰਕੇ ਉਹਨਾਂ ਦਾ।
ਹੂੰ। ਨਹੀਂ, ਇੱਕ ਜਿਵੇਂ।
ਤੇ ਇੱਕ ਤੇ ਉੱਥੋਂ ਮਤਲਬ ਉਹ ਬੰਦੇ ਨੂੰ ਜਿਹੜਾ ਕਰਨਲ ਸ਼ੇਰ ਖਾਂ ਸੀਗਾ ਜੀ, ਉਹਨੂੰ ਨਿਸ਼ਾਨ ਹੈਦਰ ਸਭ ਤੋਂ ਵੱਡਾ ਮਤਲਬ ਪਾਕਿਸਤਾਨ ਦਾ ਅਵਾਰਡ ਹੈ ਜੀ, ਤਾਂ ਪਾਕਿਸਤਾਨ ਨੇ ਉਸ ਟਾਈਮ ਉਹਨਾਂ ਨੂੰ ਦਿੱਤਾ ਸੀਗਾ ਜੀ।
ਹਾਂ। ਹਾਂਜੀ। ਹੂੰ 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 ਹੂੰ। ਅੱਛਾ ਜੀ।
ਤੇ ਹਾਂ, ਜਿੱਦਾਂ ਤੁਸੀਂ ਗੱਲ ਕਰੀਏ ਵੀ ਆਪਣੇ ਕਿੰਨੇ ਸ਼ਹੀਦ ਹੋਏ ਨੇ ਜੀ, ਆਪਣੇ ਇੱਕ ਅਫਸਰ ਜੀ, ਚਾਰ ਸੂਬੇਦਾਰ ਜੀ, 30 ਜਵਾਨ ਜਿਹੜੇ ਆਪਣੇ ਉੱਥੇ ਸ਼ਹੀਦੀ ਪਾ ਗਏ ਜੀ, ਸ਼ਹੀਦੀ ਦਾ ਜਾਮ ਪੀ ਗਏ ਜੀ।
ਹਾਂ। 30 ਤੋਂ ਲੈ ਕੇ 35 ਦੇ ਵਿੱਚ ਵਿੱਚ ਜਾਣਦੀ ਹੈ ਨਾ?
ਨਹੀਂ ਨਹੀਂ ਜੀ, 30 ਪੂਰੀ ਕੁਆਂਟੀਟੀ ਹੈ ਜੀ ਇਹ।
ਹਾਂ, 30 ਕੁਆਂਟੀਟੀ ਹੁੰਦੀ ਆ।
ਹਾਂ, ਪੂਰੀ ਹੈ ਜੀ। ਹਾਂ, ਜਿਹੜੇ ਜ਼ਖਮੀ ਹੋਏ ਨੇ ਜੀ, ਉਹ ਹੋਏ ਨੇ ਚਾਰ ਅਫਸਰ, ਦੋ ਸੂਬੇਦਾਰ ਜੀ ਤੇ 77 ਜਵਾਨ ਜਿਹੜੇ ਜ਼ਖਮੀ ਹੋਏ ਨੇ, ਜਿਹਦੇ ਵਿੱਚ ਮੈਂ ਵੀ ਮਤਲਬ ਉਹਦੇ ਚ ਉਹ ਹਾਂ।
30 30। ਹਾਂ ਹਾਂ। ਹੂੰ। ਅੱਛਾ, ਗੱਲ ਕਰੀ ਚਲੋ ਤੁਸੀਂ ਹੁਣ ਤਾਂ ਚਲੋ ਜਿਹੜੇ ਬਾਕੀ ਦੇ ਤੁਹਾਡੇ ਸਾਥੀ ਸੀ ਹੁਣ ਤਾਂ ਚਲੋ ਆਪਣੇ ਆਪਣੇ ਕੰਮਾਂ ਕਾਰਾਂ 'ਚ ਵਿਅਸਤ ਹੋਣਗੇ ਜਾਂ ਕਿਤੇ ਵੀ ਹੋਣਗੇ, ਚਲੋ ਤੁਹਾਡਾ ਇਹ ਤੁਹਾਡੇ ਕੋਈ ਕਿਤੇ ਨਾ ਕਿਤੇ ਕਿੱਥੇ ਇੰਜਰੀ ਮਾੜੀ ਮੋਟੀ ਕਿਤੇ ਹੋਈ ਤੀ ਜਾਣ ਦੀ?
ਹਾਂ ਜੀ, ਹਾਂ, ਉਹ ਜੀ ਮੇਰੇ ਲੱਤ ਦੇ ਇੱਥੇ ਹੋਈ ਸੀ ਜੀ।
ਅੱਛਾ।
ਹਾਂ, ਦੇਖ ਸਕਦੇ ਹੋ ਜੀ, ਅਜੇ ਨਿਸ਼ਾਨ ਹੈਗੇ ਨੇ।
ਨਹੀਂ ਨਹੀਂ, ਕੋਈ ਨੀ ਦੇਖਣ ਦਾ ਕਿਤੇ ਹੁਣ ਤੁਸੀਂ ਕਿਤੇ ਇਹ ਤਾਂ ਫੌਜੀ ਬੰਦਾ ਕਿਤੇ ਉਹ ਕਰ ਦਿੰਦਾ। ਅੱਛਾ।
ਹਾਂ ਜੀ, ਹਾਂ, ਮੈਂ ਤਾਂ ਸਰ ਮੈਂ ਤੁਹਾਨੂੰ ਵੈਸੇ ਪਹਿਲਾਂ ਵੀ ਇੱਕ ਵਾਰ ਨਾਲ ਮੇਰੀ ਗੱਲ ਹੋਈ ਸੀਗੀ, ਜਦੋਂ ਸਾਡੇ ਤੇ ਫਾਇਰਿੰਗ ਆਈ ਹੈ ਤਾਂ ਜਿਹੜਾ ਫਾਇਰਿੰਗ ਆਈ ਹੈ ਸਾਡੇ ਟੈਂਟ ਦੇ ਉੱਪਰ ਆਈ ਸੀ, ਜਿੱਥੇ ਅਸੀਂ ਰਿਹਾਇਸ਼ ਸੀ ਸਾਡੀ।
ਹੂੰ। ਠੀਕ ਹੈ।
ਤਾਂ ਉਹਦੇ ਵਿੱਚ ਅਸੀਂ ਚਾਰ ਪੰਜ ਹੌਲਦਾਰ ਬੈਠੇ ਸੀਗੇ, ਹੈਗੇ ਵੀ ਡਰਾਈਵਰ ਸੀ ਪੂਰੇ।
ਠੀਕ ਹੈ।
ਤਾਂ ਉਹ ਚਾਰ ਪੰਜਾਂ ਨੇ ਅਸੀਂ ਮਤਲਬ ਇੰਜਰੀ ਹੋ ਗਈ ਸੀ ਸਾਰੀ।
ਠੀਕ।
ਇੱਕ ਤਾਂ ਮੁੰਡਾ Kargil ਦਾ ਮਤਲਬ ਸ਼ਹੀਦ ਹੈ ਗੁਰਮੇਲ ਸਿੰਘ, ਜਿਹਦੀ ਅੱਜ ਆਪਾਂ ਬਰਸੀ ਮਨਾਉਣ ਜਾ ਰਹੇ ਹਾਂ।
ਹੂੰ। ਠੀਕ ਹੈ।
ਅੱਜ ਅਸੀਂ ਬਰਸੀ ਮਨਾਉਣ ਜਾ ਰਹੇ ਹਾਂ ਉਹਦੀ, ਤੁਸੀਂ ਸਾਡੇ ਨਾਲ ਚੱਲਣਾ ਉੱਥੇ।
ਹਾਂਜੀ, ਹਾਂ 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 ਹਾਂ। ਅਰੇ ਅੱਜ
ਤੇ ਹਾਂ, ਤੇ ਉਹ ਮੁੰਡਾ ਵੀ ਸਾਡੇ ਨਾਲ ਸੀਗਾ ਜੀ, ਉਹਦੀ ਵਿਚਾਰੇ ਦੀ ਖੋਪੜੀ ਉੱਥੇ ਲੈ ਕੇ ਡਿੱਗੀ ਸੀਗੀ।
ਅੱਛਾ। ਅੱਛਾ, ਦੇਖ ਲਓ ਹੈਂ।
ਹਾਂ, ਉਹ ਤੋਂ ਬਾਅਦ ਕੋਈ ਡਰਾਈਵਰ ਨਹੀਂ ਸੀਗਾ ਬਚਿਆ, ਸਾਡੇ ਸਾਰੇ ਇੰਜਰੀ ਸੀ ਅਸੀਂ।
ਹੂੰ ਹੂੰ
ਤਾਂ ਮੈਂ ਜਿਪਸੀ ਚਲਾ ਕੇ ਫਿਰ ਗੁਮਰੀ ਹਸਪੀਟਲ ਸੀ ਆਰਮੀ ਦਾ ਬਣਾਇਆ ਹੋਇਆ, ਤਾਂ ਉੱਥੇ ਅਸੀਂ ਪਹੁੰਚੇ ਜੀ।
ਹੂੰ। ਠੀਕ ਹੈ।
ਉੱਥੇ ਵੀ ਇੰਡੀਅਨ ਟੂਡੇ ਦੀ 22 ਜੁਲਾਈ ਦੀ ਮੇਰੀ ਖਬਰ ਲੱਗੀ ਹੋਈ ਹੈ ਜੀ। ਇੱਕ ਮੈਡਮ ਨੇ, ਤੁਹਾਡੇ ਵਰਗੇ ਪੱਤਰਕਾਰ ਸੀਗੇ ਜੀ, ਉਹਨਾਂ ਨੇ ਮੈਨੂੰ ਪੁੱਛਿਆ ਵੀ ਯਾਰ ਤੁਸੀਂ ਘਰੇ ਨਹੀਂ ਜਾਣਾ ਚਾਹੁੰਦੇ, ਇੱਥੇ ਬੱਚੇ ਨੇ ਘਰੇ ਤੁਹਾਡੇ, ਕਿੰਨਾ ਨੁਕਸਾਨ ਹੋ ਰਿਹਾ।
ਠੀਕ। ਹੂੰ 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 ਹੂੰ
ਤਾਂ ਉਹਨੂੰ ਮੈਂ ਜਵਾਬ ਦਿੱਤਾ ਜੀ ਵੀ ਪਹਿਲਾਂ ਦੇਸ਼ ਹੈ, ਘਰ ਬਾਅਦ ਚ ਹੈ।
ਹੂੰ।
ਉਹ ਕਹਿੰਦੀ ਤੁਹਾਡੇ ਆਲੇ ਦੁਆਲੇ ਲਾਸ਼ਾਂ ਪਈਆਂ ਸੀਗੀਆਂ ਉੱਥੇ ਫਿਰ, ਵੀ ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ ਇੱਥੋਂ?
ਨਹੀਂ ਨਹੀਂ, ਠੀਕ ਹੈ ਗੱਲ। ਹਾਂ ਹਾਂ। ਹੂੰ।
ਮੈਂ ਕਿਹਾ, ਮੈਡਮ ਜੇ ਕਰ ਲੈਂਦੀ, ਫਿਰ ਮੈਂ ਉਹਨੂੰ ਵਰਦੀ ਦਾ ਫੜਾ ਕੇ ਦੱਸਿਆ।
ਹਾਂ
ਕਹਿੰਦਾ ਮੈਡਮ ਆਹ ਕਾਹਦੇ ਪਾਉਂਦੇ ਆ, ਜੇ ਡਰ ਨਾ ਹੁੰਦਾ ਫਿਰ ਆਹ ਵਰਦੀ ਨਹੀਂ ਪਾਉਣੀ ਸੀਗੀ।
ਹਾਂ ਹਾਂ। ਇੱਕ ਜਿਵੇਂ ਕਹਾ, ਹਾਂ, ਇੱਕ ਜਿਵੇਂ ਚਲੋ ਅਸੀਂ ਵੀ ਸੁਣਿਆ, ਚਲੋ ਮੈਨੂੰ ਇੰਨਾ ਪਤਾ ਤਾਂ ਹੈ ਨਹੀਂ, ਇਹ ਜਿਸ ਤਰ੍ਹਾਂ ਗਿਣਿਆ ਗਿਆ, ਕਹਿੰਦੇ ਵੀ ਜਿੱਥੇ ਕੋਈ ਕੰਮ ਅੜਦਾ ਹੋਵੇ ਹਨਾ, ਆਪਣੇ ਕਿਸੇ ਦੇਸ਼ ਦੇ ਉੱਤੇ ਜਾਂ ਕਿਤੇ ਹੋਰ ਭੀੜ ਪੈਂਦੀ ਹੋਵੇ, ਫਿਰ ਉੱਥੇ ਜਿਹੜੀ ਸਿੱਖ ਰੈਜੀਮੈਂਟ ਆ ਵੀ ਉਹਨੂੰ ਅੱਗੇ ਕੀਤਾ ਜਾਂਦਾ।
ਇਹ ਹੌਸਲੇ ਸੀ ਸਾਡੇ ਉਸ ਟਾਈਮ ਦੇਖੋ। ਉਹਨੂੰ ਲਾਇਆ ਜਾਂਦਾ ਜੀ ਅੱਗੇ। ਹਾਂ, ਇਹ ਬਿਲਕੁਲ ਸੱਚਾਈ ਹੈ ਜੀ।
ਇਹ ਸੱਚਾਈ ਹੈ ਇਹ? ਅੱਛਾ।
ਹਾਂ, ਸਿੱਖ ਰੈਜੀਮੈਂਟ ਦੇਖੋ ਸਰ, ਦੋ ਤਿੰਨ ਨੇ ਆਪਣੇ ਦੇਸ਼ ਵਿੱਚ, ਗੋਰਖਾ ਰੈਜੀਮੈਂਟ ਹੈ, ਜਾਟ ਰੈਜੀਮੈਂਟ ਹੈ ਔਰ ਸਿੱਖ ਰੈਜੀਮੈਂਟ ਹੈ।
ਹਾਂ ਹਾਂ ਹਾਂ।
ਇਹਨਾਂ ਨੂੰ ਮਾਰਸ਼ਲ ਕੌਮ ਦੇ ਵਿੱਚ ਗਿਣਿਆ ਜਾਂਦਾ।
ਸਿੱਖ ਰੈਜੀਮੈਂਟ। ਹਾਂ,
ਇਹਨਾਂ ਨੂੰ ਸਾਰਿਆਂ ਤੋਂ ਪਹਿਲਾਂ ਅੱਗੇ ਲਾਇਆ ਜਾਂਦਾ। ਸਿੱਖ ਰੈਜੀਮੈਂਟ ਨੂੰ ਤਾਂ ਸਾਰਿਆਂ ਨੂੰ ਪਹਿਲਾਂ ਲਾਇਆ ਜਾਂਦਾ ਜੀ, ਪੰਜਾਬ ਦੀ ਹੁੰਦੀ ਹੈ ਜੋ।
ਇਹ ਲਾਇਆ। ਹਾਂ ਹਾਂ, ਜੇ ਵੀ ਮਰਾਓ ਲੈ ਜਾਣ ਦੀ, ਕਹਿਣ ਦਾ ਮਤਲਬ ਯੂਨਿਟ ਦਾ ਸਾਰੀ ਪੰਜਾਬ ਜਿਹੜੀ ਫੌਜ ਉਹਦਾ ਬਣਿਆ ਰਹੇ ਜਾਣ ਦੀ।
ਤੇ ਹਾਂ ਹਾਂ, ਉਹ ਹਾਂ ਉਹਦਾ ਬਣਿਆ ਰਹੇ। ਬਾਕੀ ਇੱਕ ਵੱਡੀ ਗੱਲ ਮੈਂ ਤੁਹਾਨੂੰ ਇਹ ਦੱਸ ਰਿਹਾ ਵੀ ਜਿੱਥੋਂ ਵੀ ਲੜਾਈ ਲੱਗਦੀ ਹੈ ਤਾਂ ਜਿਹੜੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਉਹਦੀ ਅਗਵਾਈ 'ਚ ਅਸੀਂ ਜਾਂਦੇ ਹਾਂ।
ਹਾਂ। ਅੱਛਾ।
ਹਾਂ, ਚਾਹੇ ਜਿੱਡੀ ਮਰਜ਼ੀ ਲੜਾਈ ਰਾਜੀ ਹੋਵੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੋਣਗੇ।
ਠੀਕ।
ਉਹਨਾਂ ਦਾ ਗੁਰਦੁਆਰਾ ਸਾਹਿਬ ਸਾਡੇ ਨਾਲ ਹੋਊਗਾ।
ਹੂੰ
ਜਦੋਂ ਵੀ ਅਸੀਂ ਜਿੱਡੀ ਮਰਜ਼ੀ ਵੱਡੀ ਲੜਾਈ ਹੋਵੇ, ਚਾਹੇ ਬੰਬ ਡਿੱਗਦੇ ਹੋਣ, ਜਦੋਂ ਸਾਡੇ ਤੇ ਬੰਬ ਡਿੱਗਿਆ ਜੀ, ਨਾਲੇ ਗੁਰਦੁਆਰਾ ਸਾਹਿਬ ਦਾ ਵੀ ਸਾਡਾ ਟੈਂਟ ਲਾ ਕੇ ਉੱਥੇ ਦਰਬਾਰ ਸਾਹਿਬ ਬਣਾਇਆ ਹੋਇਆ ਜੀ।
ਹੂੰ ਹੂੰ। ਅੱਛਾ।
ਹਾਂ, ਇਹ ਸਾਨੂੰ ਬੜਾ ਹੌਸਲਾ ਹੁੰਦਾ ਜੀ, ਸਾਡਾ ਗੁਰੂ ਸਾਡੇ ਨਾਲ ਆ ਤੇ ਫਿਰ ਕੋਈ ਗੱਲ ਹੀ ਨਹੀਂ ਜੀ।
ਅੱਛਾ। ਅੱਛਾ, ਇੱਕ ਲਾਸਟ ਸਵਾਲ, ਚਲੋ ਆਪਣੇ ਥੋੜ੍ਹੀ ਵੀਡੀਓ ਲੰਬੀ ਹੋ ਗਈ। ਇਹ ਜਿਹੜੀ ਇਹ Kargil ਦੇ ਉੱਤੇ ਜਿਹੜੀ ਫਿਲਮ ਬਣੀ ਸੀਗੀ, ਜਿਹੜੀ ਮੈਂ ਤੁਹਾਨੂੰ ਦੱਸਿਆ, ਤੁਸੀਂ ਦੇਖੀ ਆਈ ਉਹ ਫਿਲਮ?
ਹਾਂਜੀ, ਦੇਖੀਏ ਦੇਖੀਏ ਜੀ। ਹਾਂ
ਅੱਛਾ, ਉਹਦੇ ਵਿੱਚ ਜੋ ਵੀ ਦਿਖਾਇਆ ਗਿਆ ਉਹ ਕੁਛ ਹੱਦ ਤੱਕ ਹੈ ਕੁਛ?
ਹਾਂ, ਆਇਆ ਸੀਗਾ ਜੀ, ਆ ਸਹੀ ਸੀਗਾ ਜੀ, ਅਜੇ ਪੂਰਾ ਦਿਖਾਇਆ ਨਹੀਂ ਗਿਆ ਜੀ।
ਅੱਛਾ, ਠੀਕ ਸੀ ਜਾਂਦੀ ਹੈ ਨਾ। ਅੱਛਾ, ਜਿੰਨਾ ਜਾਂਦੀ ਹੋ ਸਕਦਾ ਜਾਂਦੀ ਹੈ ਨਾ।
ਹਾਂ, ਜਿਸ ਹਿਸਾਬ ਨਾਲ ਪੂਰਾ ਦਿਖਾਇਆ ਨਹੀਂ ਗਿਆ ਹੈਗਾ।
ਹਾਂ, ਜੋ ਤੁਸੀਂ ਦੱਸੀਆਂ ਗੱਲਾਂ ਬਾਤਾਂ ਜਾਂ ਹੋਰ ਆ।
ਹਾਂ, ਬਾਕੀ ਉਹ ਵੀਡੀਓ ਥੋੜੀ ਲੰਬੀ ਹੋ ਗਈ, ਗੱਲਾਂ ਤਾਂ ਬਹੁਤ ਨੇ ਜੀ ਕਰਨ ਵਾਲੀਆਂ।
ਚਲੋ ਫੇਰ ਕਿਸੇ ਪਾਰਟ 2 ਦੇ ਵਿੱਚ ਦਿਖਾ ਦਾਂਗੇ ਆਪਾਂ।
ਦੇਖੋ ਜੀ, ਹਾਂ ਦੇਖੋ, ਪਾਣੀ ਵੀ ਉੱਥੇ ਸਾਨੂੰ ਮਿਲਦਾ ਨਹੀਂ ਸੀਗਾ ਜੀ, ਬਰਫ਼ ਦਾ ਪਾਣੀ ਗਰਮ ਕਰਕੇ ਪੀਣਾ ਪੈਂਦਾ ਸੀਗਾ।
ਹੂੰ।
ਬਰਫ਼ ਦੇ ਪਾਣੀ 'ਚ ਵੀ ਜ਼ਹਿਰ ਘੁਲ ਗਈ ਸੀ, ਕਿਉਂਕਿ ਬੰਬ ਡਿੱਗਦੇ ਸੀ ਬਰਫ਼ ਦੇ ਉੱਪਰ, ਉਹੀ ਪਾਣੀ ਘੁਲ ਕੇ ਆਉਣਾ।
ਹਾਂ, ਉਹ ਫਿਰ ਉਹਦਾ।
ਮਤਲਬ ਇੰਨੀ ਮਤਲਬ ਤੰਗੀ ਦੇ ਵਿੱਚ ਵੀ ਜਿਹੜਾ ਸਾਡਾ ਜੋਸ਼ ਸੀਗਾ ਸਿੱਖ ਰੈਜੀਮੈਂਟ ਆ, ਸਿੱਖ ਰੈਜੀਮੈਂਟ ਦਾ ਬੜਾ ਤਕੜਾ ਜੋਸ਼ ਸੀਗਾ ਜੀ ਇਹ।
ਹੂੰ। ਬਿਲਕੁਲ ਬਿਲਕੁਲ। ਸੋ ਦੋਸਤੋ, ਜਿਸ ਤਰ੍ਹਾਂ ਆਪਾਂ ਜਿਹੜਾ ਇਹ ਜੁਲਾਈ ਦਾ ਮਹੀਨਾ ਜਿਹੜਾ ਇਹ ਜਿਸ ਤਰ੍ਹਾਂ ਗੱਲਬਾਤ ਕੀਤੀ ਆਪਾਂ ਨੌਰੰਗ ਸਿੰਘ ਬੀਬੀ ਹੋਰਾਂ ਨਾਲ, ਹੌਲਦਾਰ, ਇਹ Kargil ਦੀ ਜਿਹੜੀ ਲੜਾਈ ਹੋਈ ਸੀ 1999 ਦੇ ਵਿੱਚ, ਇਹ ਸਾਰਾ ਜਿਹੜਾ ਮਹੀਨਾ ਜਿਹੜੇ ਸਾਡੇ ਸ਼ਹੀਦ ਹੋਏ ਸੀਗੇ ਨੌਜਵਾਨ, ਉਹਨਾਂ ਨੂੰ ਸ਼ਰਧਾਂਜਲੀਆਂ ਦਾ, ਉਹਨਾਂ ਨੂੰ ਸ਼ਹਾਦਤਾਂ ਦਾ, ਉਹਨਾਂ ਨੂੰ ਮਨਾਇਆ ਜਾ ਰਿਹਾ, ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਜਾ ਰਿਹਾ, ਉਹਨਾਂ ਦੇ ਜੋ ਸਮਾਰਕ ਬਣੇ ਹੋਏ ਨੇ ਉੱਥੇ ਜਾ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਆ, ਪਰਿਵਾਰਾਂ ਨੂੰ ਮਿਲਿਆ ਜਾ ਰਿਹਾ, ਉਹਨਾਂ ਨੂੰ ਹੌਸਲਾ ਅਫਜ਼ਾਈ ਦਿੱਤੀ ਜਾ ਰਹੀ ਆ ਕਿ ਹਾਂ ਜਿਹੜੇ ਉਸ ਟਾਈਮ ਜਿਹੜੇ ਹੈਗੇ ਸੀਗੇ, ਉਹਨਾਂ ਦੇ ਸਾਥੀ ਸੀਗੇ, ਕਿ ਉਹ ਹੁਣ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਨਾਲ ਨੇ, ਉਹਨਾਂ ਦਾ ਜਾਣੀ ਸਾਥ ਆ ਉਹ ਜ਼ਿੰਦਗੀ ਭਰ ਉਹ ਨਿਭਾਉਣਗੇ। ਸੋ ਅਸੀਂ ਵੀ ਇੱਕ ਇੰਟਰਵਿਊ ਦੇ ਜ਼ਰੀਏ ਇਹ ਦਿਨ ਅਸੀਂ ਮਨਾਇਆ, ਇੰਟਰਵਿਊ ਕੀਤੀ ਹੈ, ਕਿਉਂਕਿ ਮੌਜੂਦ ਸੀਗੇ ਉਸ ਟਾਈਮ ਸਾਰੀ ਜਿਹੜੇ 2 ਮਹੀਨੇ ਜਿਹੜੀ ਜੰਗ ਦੀ ਲੜਾਈ ਦੇ ਹੋਏ ਸੀਗੇ, ਉਹ ਪੂਰੇ 2 ਮਹੀਨੇ ਇਹ ਨੌਰੰਗ ਸਿੰਘ Bibipur ਜੀ, ਇਹ ਉਹ ਸਾਨੂੰ ਵੀ ਮਾਣਾ, ਸਾਡੇ ਹਲਕੇ ਦੇ ਨੇ ਇਹ, ਖੰਨਾ ਪੈਲ ਹਲਕੇ ਦੇ, ਇਹ ਉਸ ਵਕਤ ਮੌਜੂਦ ਸੀਗੇ। ਨੌਰੰਗ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਆ ਤੇ ਇਸ ਜਿਹੜੀ ਮਹਾਨ ਜਿਹੜੀ ਲੜਾਈ ਸੀਗੀ ਉਹਦੇ ਵਿੱਚ ਸਾਨੂੰ ਵੀ ਅਸੀਂ ਵੀ ਸੇਵਾ ਕਰਨ ਦਾ ਸਾਨੂੰ ਥੋੜ੍ਹਾ ਜਿਹਾ ਮੌਕਾ ਦਿੱਤਾ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ, ਧੰਨਵਾਦ, thank you, ਧੰਨਵਾਦ ਜੀ।